Hello, ਸਤਿ ਸ਼੍ਰੀ ਅਕਾਲ, ਨਮਸਕਾਰ, ਇਸਤਕਬਾਲ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਪੰਜਾਬੀ ਤਾਲੀਮ ਦੇ ਵਿੱਚ। ਮੈਂ ਹਾਂ ਜੀ gagan firdausi, ਤੁਹਾਡਾ ਪੰਜਾਬੀ ਮੈਂਟੋਰ। ਸਵਾਗਤ ਕਰਦਾ ਹਾਂ ਤੁਹਾਡਾ ਸਾਰਿਆਂ ਦਾ ਅੱਜ ਦੇ ਸੈਸ਼ਨ ਦੇ ਵਿੱਚ। ਵਿਦਿਆਰਥੀਓ, ਜਿਹੜੀ ਯੂਨਿਟ ਦਸਵੀਂ ਆ ਉਹਦੇ ਬਾਰੇ ਅਸੀਂ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਇਹ ਲਾਈਵ ਕਲਾਸ ਮੈਂ ਫ੍ਰੀ ਆਫ ਕਾਸਟ ਚਲਾ ਰਿਹਾ YouTube ਦੇ ਉੱਪਰ, ਔਰ ਮੈਂ ਆਪਣੇ ਜਿਹੜੇ ਪੇਡ ਵਿਦਿਆਰਥੀ ਉਹਨਾਂ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਕਿ ਜਿਹੜੀ ਸਾਡੀ ਇਹ ਬੈਚ ਹੈ ਇਹ ਬੜਾ ਹੀ ਸਲਾਈਟਲੀ ਚੱਲ ਰਿਹਾ ਨਾ, ਤਾਂ ਪਲੀਜ਼ ਇਹਦਾ ਨਜਾਇਜ਼ ਫਾਇਦਾ ਨਾ ਚੱਕਿਆ ਜਾਏ। ਇਹ ਸਲਾਈਟਲੀ ਦਾ ਮਤਲਬ ਹੁੰਦਾ ਕਿ ਟੀਚਰ ਨੇ ਜੇ ਬਹੁਤ ਹੀ ਘੱਟ ਟਾਈਮ ਦੇ ਵਿੱਚ ਤੁਹਾਨੂੰ ਦਸ ਚੀਜ਼ਾਂ ਦੱਸੀਆਂ ਨੇ, ਤੁਹਾਨੂੰ ਚੰਗੀ ਤਰ੍ਹਾਂ ਕਰੋ, ਬਜਾਏ ਮੈਂ ਇੱਕ ਦਿਨ 'ਚ ਤੁਹਾਨੂੰ ਓਵਰਲੋਡਡ ਕਰਕੇ ਤੁਹਾਨੂੰ ਪੱਚੀ ਚੀਜ਼ਾਂ ਦੱਸਾਂ ਜਿਨ੍ਹਾਂ ਦੇ ਵਿੱਚ ਤੁਹਾਡੇ ਪੱਲੇ ਕੱਖ ਨਾ ਪਏ। ਤਾਂ ਮੈਂ ਇਹ ਮੈਥਡ ਯੂਜ਼ ਕਰ ਰਿਹਾ ਕਿ ਦਸ ਚੀਜ਼ਾਂ ਦੱਸਾਂ, ਚੰਗੀ ਤਰ੍ਹਾਂ ਦੱਸਾਂ, ਆਰਾਮ ਨਾਲ ਦੱਸਾਂ, ਤੁਹਾਨੂੰ ਸਾਰਾ ਮਟੀਰੀਅਲ ਦਿੱਤਾ ਗਿਆ, ਤਾਂ ਪਲੀਜ਼ ਤੁਸੀਂ ਨਜਾਇਜ਼ ਫਾਇਦਾ ਚੱਕ ਕੇ ਇਹ ਨਾ ਕਹੋ ਕਿ ਕੁਛ ਹੋ ਨਹੀਂ ਰਿਹਾ। ਤਾਂ ਸੈਲਫ ਸਟੱਡੀ ਤੁਹਾਡਾ ਕੰਮ ਹੈ, ਬੈਚ ਲੈ ਲੈਣਾ ਔਰ ਇਹਦੇ ਬਦਲੇ ਆਪਾਂ ਕਹਿਣਾ ਵੀ ਸਾਡਾ ਕਲੀਅਰ ਹੋ ਗਿਆ, ਮਿਹਨਤ ਆਪਾਂ ਨਹੀਂ ਕਰਨੀ, ਇਹਦਾ ਕੋਈ ਅਲਟਰਨੇਟਿਵ ਨਹੀਂ ਹੈ। ਸੋ ਚੱਲਦੇ ਹਾਂ, ਗੱਲ ਕਰਦੇ ਹਾਂ। ਜਿੰਨੇ ਵਿਦਿਆਰਥੀ ਮੇਰੇ ਪਿਆਰੇ ਵਿਦਿਆਰਥੀ ਸਾਥੀ ਜੁੜ ਰਹੇ ਨੇ ਸਾਡੇ ਨਾਲ ਲਾਈਵ ਕਲਾਸ ਦੇ ਵਿੱਚ, ਤਾਂ ਵਿਦਿਆਰਥੀ ਯੂਨਿਟ ਹੈਗੀ ਹੈ ਜੀ ਦਸਵੀਂ ਸਾਡੀ, ਔਰ ਇਹ ਯੂਨਿਟ ਜਿਹੜੀ ਆ ਜਿੰਨੇ ਵੀ ਲੈਕਚਰ ਕੈਡਰ ਨਾਲ ਰਿਲੇਟਡ ਤੁਹਾਨੂੰ ਪਤਾ ਐਗਜ਼ਾਮ ਆਉਣ ਵਾਲੇ ਆ ਪੰਜਾਬ ਦੇ ਵਿੱਚ, ਅਸਿਸਟੈਂਟ ਪ੍ਰੋਫੈਸਰ ਔਰ ਬਹੁਤ ਸਾਰੇ ਜਿਹੜੇ ਐਗਜ਼ਾਮ ਨੇ ਉਹ ਆ ਰਹੇ ਨੇ ਪੰਜਾਬ ਦੇ ਵਿੱਚ, ਤਾਂ ਉਹਨਾਂ ਦੀ ਤਿਆਰੀ ਲਈ ਬਹੁਤ ਬਾਕਮਾਲ ਜਿਹੜਾ ਸਟੱਡੀ ਮਟੀਰੀਅਲ ਹੈ ਸਾਡੇ ਕੋਲ ਪੰਜਾਬੀ ਤਾਲੀਮ ਸਾਡੀ ਐਪ ਵੀ ਹੈ, ਤੁਸੀਂ ਡਾਊਨਲੋਡ ਕਰ ਸਕਦੇ ਹੋ। ਸਭ ਤੋਂ ਪਹਿਲਾਂ ਅੱਜ ਗੱਲ ਕਰਨੀ ਹੈ ਆਪਾਂ ਪ੍ਰਵਾਸ ਬਾਰੇ, ਜਿਹੜਾ ਸਾਡਾ ਟੌਪਿਕ ਆ, ਠੀਕ ਹੈ ਜੀ। ਵੈਸੇ ਤਾਂ ਇਸ ਯੂਨਿਟ ਦੇ ਵਿੱਚ ਤਿੰਨ ਟੌਪਿਕ ਬਹੁਤ ਜ਼ਿਆਦਾ ਇੰਪੋਰਟੈਂਟ ਆ ਜਿਹੜੇ ਹੈਗੇ ਆ ਪ੍ਰਵਾਸ, ਅਨੁਵਾਦ, ਖੋਜ ਵਿਗਿਆਨ। ਤੇ ਖੋਜ ਦੇ ਵਿੱਚੋਂ ਤਾਂ ਤੁਹਾਨੂੰ ਪਤਾ ਹਰ ਸਾਲ ਸਵਾਲ ਆਉਂਦੇ ਆਉਂਦੇ ਨੇ, ਤਾਂ ਅਨੁਵਾਦ ਤੇ ਪ੍ਰਵਾਸ ਦੇ ਵਿੱਚ ਵੀ ਇੱਕ ਇੱਕ ਸਵਾਲ ਸਾਨੂੰ ਦੇਖਣ ਨੂੰ ਮਿਲਦਾ। ਤਾਂ ਗਿਣਤੀ ਦੇ ਸਾਡੇ ਤਿੰਨ ਸਵਾਲ ਹੋਣਗੇ, ਔਰ ਸਭ ਤੋਂ ਪਹਿਲਾਂ ਇਹਨਾਂ ਬਾਰੇ basic information, then technical factual part, then books and author ਦੇ ਨਾਮ। ਇਹ ਤਿੰਨ ਚੀਜ਼ਾਂ ਜ਼ਿਆਦਾ ਇੰਪੋਰਟੈਂਟ ਹੁੰਦੀਆਂ U G C NET ਦੇ ਪੁਆਇੰਟ ਆਫ View ਦੇ ਨਾਲ। ਸਭ ਤੋਂ ਪਹਿਲਾਂ ਅੱਜ ਦੇ ਇਸ ਟੌਪਿਕ ਦੇ ਵਿੱਚ ਆਪਾਂ ਇੰਟਰੋਡਕਸ਼ਨ ਪੜਾਂਗੇ ਇਹਨਾਂ ਦੀ, ਠੀਕ ਹੈ ਜੀ, ਕਿ ਟੌਪਿਕਸ ਦੇ ਨਾਲ ਤੁਹਾਨੂੰ ਮੁਖਾਤਿਬ ਕਰਵਾਉਂਗਾ। ਫਿਰ U G C ਦੇ ਨਾਲ ਦੇਖਾਂਗੇ ਵੀ U G C ਦੇ ਵਿੱਚ ਕਿਹਨੂੰ ਜ਼ਿਆਦਾ ਫੋਕਸ ਕਰਕੇ ਸਵਾਲ ਪੁੱਛਿਆ ਜਾਂਦਾ, ਫਿਰ ਆਪਾਂ ਉਹ ਫੈਕਚੁਅਲ ਚੀਜ਼ਾਂ ਯਾਦ ਕਰਾਂਗੇ। ਸੋ ਇਹ ਗੱਲਾਂ ਹੋਣ ਵਾਲੀਆਂ ਅੱਜ ਦੇ ਪੋਰਸ਼ਨ ਦੇ ਵਿੱਚ, ਅੱਜ ਦੇ ਲੈਕਚਰ ਦੇ ਵਿੱਚ। ਗੱਲ ਕਰਦੇ ਹਾਂ ਪ੍ਰਵਾਸ ਬਾਰੇ ਸਭ ਤੋਂ ਪਹਿਲਾਂ। ਤਾਂ ਜਿਵੇਂ ਕਿ ਮੈਂ ਅਕਸਰ ਆਪਣੀਆਂ ਵੀਡੀਓਜ਼ 'ਚ ਕਹਿਣਾ ਹੁੰਦਾ ਕਿ ਜਿਹੜਾ ਲਫ਼ਜ਼ ਹੈ ਨਾ ਪੰਜਾਬੀ ਦਾ, ਉਹਨੂੰ ਤੁਸੀਂ ਧਿਆਨ ਨਾਲ ਦੇਖੋ। ਪ੍ਰਵਾਸ, ਵਾਸ ਦਾ ਮਤਲਬ ਕੀ ਹੁੰਦਾ? ਵਾਸ ਕਰਨਾ ਨਾ।
ਪਹੁੰਚਣਾ, ਰਹਿਣਾ, ਠੀਕ ਹੈ। ਤਾਂ ਪ੍ਰਵਾਸ ਜਿਹਨੂੰ ਅੰਗਰੇਜ਼ੀ 'ਚ ਆਪਾਂ ਡਾਇਸਪੋਰਾ ਦਾ ਮਤਲਬ ਕਹਿ ਸਕਦੇ ਹਾਂ, ਠੀਕ ਹੈ। ਹਾਲਾਂਕਿ ਡਾਇਸਪੋਰਾ ਇੱਕ ਅਲੱਗ ਟਰਮ ਹੀ ਹੈ ਵੈਸੇ, ਪਰ ਪ੍ਰਵਾਸ ਪੰਜਾਬੀ ਦੀ ਟਰਮਨੋਲੋਜੀ ਦੇ ਵਿੱਚ ਪੰਜਾਬੀ ਦਾ ਲਫ਼ਜ਼, ਜਿਹਦਾ ਮਤਲਬ ਉਹ ਪ੍ਰਕਿਰਿਆ, ਉਹ ਪ੍ਰੋਸੈਸ ਜਿਹਦੇ ਵਿੱਚ ਕੋਈ ਬੰਦਾ ਆਪਣਾ ਮੂਲ ਛੇ ਦੇਸ਼ ਛੱਡ ਕੇ ਦੂਜੇ ਦੇਸ਼ 'ਚ ਰਹਿਣਾ ਰਹਿਣ ਲੱਗ ਪੈਂਦਾ ਨਾ। ਮਤਲਬ ਕਿ ਮੈਂ ਪੰਜਾਬ ਦੇ ਵਿੱਚ ਹਾਂ ਹੁਣ, ਮੈਂ ਪੰਜਾਬ ਤੋਂ ਕੀ ਯੂਕੇ ਰਹਿਣ ਲੱਗ ਗਿਆ। ਇਹ ਨਹੀਂ ਕਿ ਮੈਂ ਤਿੰਨ ਮੰਥ ਦਾ ਲੱਗ ਗਿਆ ਵੀਜ਼ਾ ਤੇ ਮੈਂ ਕਹਿ ਲੂੰਗਾ ਕਿ ਮੈਂ ਨਹੀਂ ਜੀ ਪ੍ਰਵਾਸੀ ਹਾਂ। ਨਾ ਜੀ, ਪ੍ਰਵਾਸੀ ਨਹੀਂ ਬਣੂਗਾ। ਪ੍ਰਵਾਸੀ ਬੰਦਾ ਉਦੋਂ ਬਣ ਸਕਦਾ ਜਦੋਂ ਲੌਂਗ ਟਾਈਮ ਪੀਰੀਅਡ ਲਈ ਉੱਥੇ ਸੈਟਲਮੈਂਟ ਰਹਿੰਦਾ, ਉੱਥੋਂ ਦਾ ਕਲਚਰ ਬਣਦਾ, ਹਿੱਸਾ ਬਣਦਾ ਨਾ। ਤਾਂ ਆਪਣੇ ਮੂਲ ਦੇਸ਼ ਨੂੰ ਛੱਡ ਕੇ ਕਿਸੇ ਹੋਰ ਦੇਸ਼ ਜਾਂ ਖੇਤਰ ਵਿੱਚ ਜਾ ਕੇ ਵੱਸਦੇ ਹਨ, ਉਹਨੂੰ ਅਸੀਂ ਪ੍ਰਵਾਸ ਕਹਿੰਦੇ ਹਾਂ, ਉਸ ਪ੍ਰੋਸੈਸ ਨੂੰ ਪ੍ਰਵਾਸ ਕਹਿੰਦੇ ਹਾਂ। ਹੁਣ ਇਹਦਾ ਰੀਜ਼ਨ ਕੀ ਹੈ? ਇਹ 'ਚੋਂ ਵੀ ਸਵਾਲ ਇੱਕ ਵਾਰੀ ਪੁੱਛਿਆ ਸੀਗਾ ਔਰ ਬੜਾ ਅੱਜ ਦੇ ਜਿਹੜੇ ਪੰਜਾਬ ਦੇ ਹਾਲਾਤ ਨੇ ਉਹਨਾਂ ਨੂੰ ਲੈ ਕੇ ਬੜਾ ਕੋਰਿਲੇਟਿਵ ਜਿਹਾ ਸਵਾਲ ਹੈ। ਕਿਉਂ ਕਰਦੇ ਆ ਬਈ? ਰੋਜ਼ਗਾਰ, ਸਿੱਖਿਆ, ਜੰਗ, ਰਾਜਨੀਤਿਕ ਜਾਂ ਧਾਰਮਿਕ ਜ਼ੁਲਮ, ਕਿਸੇ ਹੋਰ ਪ੍ਰਕਾਰ ਦੀ ਅਸੁਵਿਧਾ ਕਰਕੇ ਜਿਹੜਾ ਹੈ ਪ੍ਰਵਾਸ ਹੁੰਦਾ ਹੈ। ਔਰ ਪ੍ਰਵਾਸੀ ਲੋਕ ਆਪਣੇ ਮੂਲ ਸੰਸਕਾਰਾਂ, ਭਾਸ਼ਾ ਅਤੇ ਧਰਮ ਨੂੰ ਅਕਸਰ ਨਵੇਂ ਦੇਸ਼ ਵਿੱਚ ਜਾ ਕੇ ਵੀ ਸਾਂਭ ਕੇ ਰੱਖਦੇ ਹਨ ਅਤੇ ਦੁਨੀਆ ਦੇ ਵੱਖ-ਵੱਖ ਹਿੱਸਿਆਂ ਵਿੱਚ ਆਪਣੀ ਪਛਾਣ ਬਣਾਉਂਦੇ ਹਨ। ਸੋ ਬੇਸਿਕਲੀ ਹੁਣ ਸਾਡੇ ਸਿੱਖ ਹੈ ਨਾ, ਦੇਖੋ ਕੈਨੇਡਾ, ਅਮਰੀਕਾ ਜਿੱਥੇ ਵੀ ਗਏ ਪੰਜਾਬ ਤੋਂ ਬਾਹਰ, ਉਹਨਾਂ ਨੇ ਟਰਾਈ ਕੀਤਾ ਕਿ ਉਹ ਆਪਣਾ ਜਿਹੜਾ ਕਲਚਰ ਉਹਨੂੰ ਉੱਥੇ ਜਿਉਂਦਾ ਰੱਖ ਸਕਣ, ਠੀਕ ਹੈ। ਇਹ ਉਹਦੀ ਜਿੰਦੀ ਦੀ ਇੱਕ ਤਰੀਕੇ ਦੇ ਨਾਲ ਐਗਜ਼ਾਮਪਲ। ਹੁਣ ਪ੍ਰਵਾਸ ਦੇ ਮਾਮਲੇ ਦੇ ਵਿੱਚ ਨਾ, ਜੇ ਆਪਾਂ ਕਹੋ ਕਿ ਤੁਸੀਂ ਇੰਡੀਆ ਤੋਂ ਪਾਕਿਸਤਾਨ ਜਾਂਦੇ ਹੋ, ਤਾਂ ਪਾਕਿਸਤਾਨ ਜਿਹੜਾ ਹੈ ਉਹਨੂੰ ਪ੍ਰਵਾਸ ਨਹੀਂ ਮੰਨਿਆ ਜਾਏਗਾ, ਉਹਨੂੰ ਪ੍ਰਵਾਸੀ, ਕਿਉਂਕਿ ਲਿਟਰੇਚਰ ਦੇ ਪੁਆਇੰਟ ਆਫ View ਦੇ ਨਾਲ ਪਾਕਿਸਤਾਨ ਵੀ ਓਰੀਜਨ ਹੈ ਪੰਜਾਬੀ ਲਿਟਰੇਚਰ ਦਾ ਨਾ। ਤਾਂ ਉਹਨੂੰ ਆਪਾਂ ਹੁਣ ਅੱਜ ਡਿਵਾਈਡ ਹੋ ਗਿਆ ਤਾਂ ਵੱਖਰੀ ਗੱਲ ਹੈ, ਪਰ ਪੁਰਾਣੇ ਸਮੇਂ 'ਚ ਇੱਕ ਸੀਗਾ ਨਾ, ਤਾਂ ਉਸ ਪੱਖੋਂ ਆਪਾਂ ਉਹਨੂੰ ਪ੍ਰਵਾਸ ਵਿੱਚ ਨਹੀਂ ਇਨਕਲੂਡ ਕਰਦੇ, ਠੀਕ ਹੈ। ਇਹ ਇੰਟਰਨੈਸ਼ਨਲ ਵਰਤਾਰਾ ਹੈ। ਅੱਗੇ ਗੱਲ ਕਰਦੇ ਹਾਂ ਆਪਾਂ ਨੈਕਸਟ ਇਸ ਟੌਪਿਕ ਦੇ ਨਾਲ ਹੀ, ਔਰ ਇਹ ਕਿਉਂ ਹੁੰਦਾ, ਕੀ ਰੀਜ਼ਨ ਕੀ ਹੈ, ਉਹ ਵੀ ਅੱਗੇ ਪੜਾਂਗੇ, ਕੀ ਮੁਸ਼ਕਲਾਂ ਨੇ, ਕਿਉਂ ਪ੍ਰਵਾਸ ਸ਼ੁਰੂ ਹੋਇਆ, ਕਿਵੇਂ ਨਾ, ਇਹਦੇ ਬਾਰੇ ਵੀ ਆਪਾਂ ਗੱਲ ਕਰਾਂਗੇ। ਤਾਂ ਬੇਸਿਕਲੀ ਇੱਥੇ ਗੱਲਾਂ ਤੁਸੀਂ ਜਿਹੜਾ ਫੈਕਚੁਅਲ ਪੋਰਸ਼ਨ ਉਹ ਸਮਝਣ ਦੀ ਕੋਸ਼ਿਸ਼ ਕਰੋ ਕਿ ਪ੍ਰਵਾਸ ਕੀ ਹੁੰਦਾ ਹੈ। ਇਹ 'ਚੋਂ ਤੁਹਾਨੂੰ ਕਥਨ ਤੇ ਕਾਰਨ ਦੇ ਨਾਲ ਰਿਲੇਟਡ ਵੀ ਸਵਾਲ ਆ ਸਕਦੇ, ਕਥਨ ਤੇ ਕਾਰਨ ਨੂੰ ਰਿਲੇਟਡ, ਠੀਕ ਹੈ ਜੀ। ਤੁਸੀਂ ਆਪਣੇ ਆਪ ਨੂੰ ਪ੍ਰਿਪੇਅਰ ਰੱਖਣਾ ਵੀ ਤੁਹਾਨੂੰ ਆਉਂਦੀਆਂ ਇਹ ਚੀਜ਼ਾਂ। ਤੇ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਦੱਸ ਦਿਓ ਜਿਹੜੇ ਜਿਹੜੇ ਵਿਦਿਆਰਥੀ ਜੁੜ ਰਹੇ ਨੇ, ਔਰ ਲਾਈਕ ਸ਼ੇਅਰ ਕਰ ਦਿਓ, ਠੀਕ ਹੈ। ਅਵਲ ਤਾਂ ਮੈਂ ਕਹਿੰਦਾ ਨਹੀਂ ਹੁੰਦਾ, ਤਾਂ ਪਲੀਜ਼ ਤੁਸੀਂ ਜ਼ਰੂਰ ਲਾਈਕ ਕਰ ਸਕਦੇ ਹੋ ਸੈਸ਼ਨ ਨੂੰ, ਸਬਸਕ੍ਰਾਈਬ ਕਰ ਦਿਓ ਚੈਨਲ ਜਿਨ੍ਹਾਂ ਨੇ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ। ਗੱਲ ਇਹ ਹੋ ਗਈ ਆਪਣੀ। ਹੁਣ ਮਨੁੱਖੀ ਆਪਣੀ ਬੁਨਿਆਦੀ ਲੋੜਾਂ ਨੂੰ ਪੂਰਾ ਕਰਨ ਲਈ ਇੱਕ ਥਾਂ ਤੋਂ ਦੂਜੀ ਥਾਂ ਪ੍ਰਵਾਸ ਨੂੰ ਗ੍ਰਹਿਣ ਕਰਦਾ ਹੈ, ਤੇ ਮਨੁੱਖ ਪ੍ਰਵਾਸ ਉਸ ਸਮੇਂ ਧਾਰਨ ਕਰਦਾ ਹੈ ਜਦੋਂ ਸਮਾਜ ਵਿੱਚ ਉਸਦੀ ਬੁਨਿਆਦੀ ਤੇ ਕੁਦਰਤੀ ਲੋੜਾਂ ਦੀ ਪੂਰਤੀ ਨਹੀਂ ਹੁੰਦੀ, ਤਾਂ ਕਰਕੇ ਬੰਦਾ ਜਿਹੜਾ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾਂਦਾ। ਬੱਚਿਓ, ਆਹ ਡੈਫੀਨੇਸ਼ਨ ਹੈ।
ਪ੍ਰਵਾਸ ਬੰਦਾ ਉਦੋਂ ਕਰੂਗਾ ਜਦੋਂ ਉਹਦੀਆਂ ਬੇਸਿਕ ਜਿਹੜੀਆਂ ਨੈਸੈਸਰੀ ਨੀਡਸ ਨੇ ਜਾਂ ਉਹਦੀ ਜੋ ਖੁਆਇਸ਼ਾਂ ਨੇ ਪੂਰੀਆਂ ਨਹੀਂ ਹੁੰਦੀਆਂ, ਤਾਂ ਉਸ ਦੇ ਲਈ ਉਹ ਕਰਦਾ ਹੈ, ਜਾਂ ਫਿਰ ਕਹਿ ਲਈਏ ਕਿ ਆਰਥਿਕ ਸੰਕਟ ਕਰਕੇ ਉਹ ਜਿਹੜਾ ਉਹਨੂੰ ਦੂਰ ਕਰਨ ਲਈ ਪ੍ਰਵਾਸ ਕਰਦਾ ਹੈ। ਹੁਣ ਜਿਹੜਾ ਪ੍ਰਵਾਸ ਕਰਦਾ ਭਾਈ ਉਹਨੂੰ ਇਮੀਗ੍ਰੈਂਟ ਕਹਿੰਦੇ ਆ, ਪ੍ਰਵਾਸੀ ਕਹਿੰਦੇ। ਬੇਸਿਕ ਜਿਹੀਆਂ ਗੱਲਾਂ ਜਿਹੜੀਆਂ ਪੇਪਰ ਦੇ ਪੁਆਇੰਟ ਵੀ ਨਾਲ ਇੰਪੋਰਟੈਂਟ ਤਾਂ ਨਹੀਂ ਹੈ। ਅੱਗੇ ਹੁੰਦਾ ਡਾਇਸਪੋਰਾ, ਠੀਕ ਹੈ। ਉਹਨੂੰ ਆਪਾਂ ਖਲਾਰਾ ਜਾਂ ਪਸਾਰਾ ਕਹਿੰਦੇ ਆ ਯੂਨਾਨ ਦੇ ਵਿੱਚ। ਉੱਦਾਂ ਇਹਦਾ ਨਾਮ ਹੈ ਹਿਜਰਤ, ਪ੍ਰਵਾਸ ਜਾਂ ਆਪਣੀ ਜੱਦੀ ਮਾਤ ਭੂਮੀ ਤੋਂ ਦੂਰ ਦੂਰ ਬਿਖਰੇ ਲੋਕਾਂ ਜਾਂ ਕਿਸੇ ਵੀ ਕਾਰਨ ਅਨੇਕ ਥਾਈਂ ਜਾ ਵਸੇ ਲੋਕਾਂ ਜਾਂ ਆਪਣੇ ਜੱਦੀ ਦੇਸ਼ ਤੋਂ ਦੂਜੇ ਦੇਸ਼ ਵਿੱਚ ਵਸੇ ਲੋਕਾਂ ਨੂੰ ਆਪਾਂ ਕਹਿੰਦੇ ਹਾਂ। Diaspora is number of people ਨਾ, ਗਰੁੱਪ ਦੀ ਗੱਲ ਆਊਗੀ ਇਹਦੇ ਵਿੱਚ। ਔਰ ਇਹਦੇ ਵਿੱਚ ਬੰਦਾ ਕੀ ਕਰੂਗਾ? ਆਪਣੀ ਮਾਤ ਭੂਮੀ ਛੱਡ ਕੇ ਬਾਹਰਲੇ ਦੇਸ਼ਾਂ ਵਿੱਚ ਵਸੂਗਾ, ਤਾਂ ਉੱਥੇ ਕਲੈਕਟਿਵਨੈਸ ਹੋਊਗੀ, ਹਨਾ। ਹੁਣ ਸਾਡੇ ਪੰਜਾਬ ਤੋਂ ਤਿੰਨ ਚਾਰ ਜਣੇ ਗਏ ਤੇ ਇਹਨਾਂ ਨੇ ਆਪਣੇ ਉੱਥੇ ਕਲਚਰ ਨੂੰ ਪਰਫਾਰਮ ਕੀਤਾ ਜਾਂ ਕਲਚਰ ਨੂੰ ਸਾਂਭ ਕੇ ਰੱਖਿਆ। ਹੁਣ ਡਾ ਡਾਇਸਪੋਰਾ ਕਿਸੇ ਮੁਲਕ ਦੇ ਦੂਜੇ ਮੁਲਕ ਵਿੱਚ ਵਸਦੇ ਉਹਨਾਂ ਲੋਕਾਂ ਦਾ ਸਮੂਹ ਹੈ। ਹੁਣ ਜਿਵੇਂ ਕੈਨੇਡਾ ਸਾਡੇ ਕੋਲ ਦੇਸ਼ ਹੈ, ਸਾਡੇ ਲੋਕ ਆ ਪੰਜਾਬ ਤੋਂ, ਤਾਂ ਵਸਦੇ ਉਹਨਾਂ ਲੋਕਾਂ ਦਾ ਸਮੂਹ। ਹੁਣ ਪੰਜਾਬ ਦੇ ਲੋਕਾਂ ਦਾ ਜਿਹੜਾ ਸਮੂਹ ਹੈ, ਕਿਉਂਕਿ ਸਾ ਸਾਰਿਆਂ ਦਾ ਨੇਟਿਵ ਪਿੱਛੋਂ ਸੇਮ ਹੈ, ਸਾਰਿਆਂ ਨੂੰ ਪਤਾ ਭੰਗੜਾ ਕੀ ਹੁੰਦਾ, ਸਾਰਿਆਂ ਨੂੰ ਪਤਾ ਗੀਤ ਲੋਕ ਗੀਤ ਕੀ ਹੁੰਦੇ ਨਾ, ਤਾਂ ਉਹ ਲੋਕਾਂ ਦਾ ਸਮੂਹ ਹੈ ਜਿਨ੍ਹਾਂ ਦੀ ਬੋਲੀ, ਸੱਭਿਆਚਾਰ, ਧਰਮ, ਯਕੀਨ, ਪ੍ਰਤੀਬੱਧਤਾ, ਵਿਰਾਸਤ, ਇਤਿਹਾਸ, ਭੂਗੋਲ, ਇਹ ਸਾਰਾ ਜਿਹੜਾ ਇੱਕੋ ਜਿੱਕਾ ਹੁੰਦਾ। ਤੇ ਇਹ ਲੋਕ ਆਪਣੇ ਹੋਮਲੈਂਡ ਵਿੱਚੋਂ ਜਜ਼ਬਾ ਜ਼ਬਰਦਸਤੀ ਕੱਢੇ ਗਏ ਵੀ ਹੋ ਸਕਦੇ ਹਨ ਤੇ ਆਪਣੀ ਮਰਜ਼ੀ ਨਾਲ ਵੀ ਆਈ ਆਏ ਹੋ ਸਕਦੇ ਹਨ। ਪਰ ਜ਼ਿਆਦਾਤਰ ਤੁਹਾਨੂੰ ਪਤਾ ਲੋਕ ਜਿਹੜੇ ਕੰਮ ਦੀ ਭਾਲ, ਵਪਾਰ, ਰਾਜਨੀਤਿਕ ਕਾਰਨਾਂ ਕਰਕੇ, ਇਹਨਾਂ ਚੀਜ਼ਾਂ ਕਰਕੇ ਜਿਹੜੇ ਪ੍ਰਵਾਸ ਕਰਦੇ ਨੇ, ਇਹ ਇੰਪੋਰਟੈਂਟ ਹੈ, ਠੀਕ ਹੈ ਜੀ। ਹੁਣ ਡਾਇਸਪੋਰਾ ਤੇ ਪ੍ਰਵਾਸ ਦੇ ਵਿੱਚ ਕੀ ਡਿਫਰੈਂਸ ਹੈ? ਡਾਇ ਪ੍ਰਵਾਸ ਦੀ ਗੱਲ ਹੋਊਗੀ ਕਿ ਇਹਦੇ ਵਿੱਚ ਕੋਈ ਵੀ ਬੰਦਾ ਆ ਸਕਦਾ, ਪਰ ਪਾਕਿਸਤਾਨ ਤੋਂ ਹੋ ਗਿਆ ਕੋਈ, ਆਪਣਾ ਅਫਰੀਕਾ ਤੋਂ ਗਿਆ, ਚਾਈਨਾ ਤੋਂ ਗਿਆ ਨਾ, ਦੁਬਈ ਤੋਂ ਗਿਆ, ਇਜ਼ਰਾਈਲ, ਜਰਮਨੀ, ਫਰਾਂਸ, ਕਿਤੋਂ ਵੀ ਆਇਆ। ਬਟ ਜਿਹੜਾ ਡਾਇਸਪੋਰਾ ਉਹਦੇ ਵਿੱਚ ਕਲੈਕਟਿਵਨੈਸ ਹੋਊਗੀ, ਗਰੁੱਪ ਆਊਗਾ, ਉਹ ਤਾਂ ਕਰਕੇ ਥੋੜ੍ਹਾ ਜਿਹਾ ਡਿਫਰੈਂਟ ਹੋ ਜਾਂਦਾ ਹੈ। ਅੱਗੇ ਗੱਲ ਕਰਦੇ ਹਾਂ ਆਪਾਂ, ਦੋ ਦੁਸ਼ਮਣ ਦੇਸ਼ਾਂ ਦਾ ਡਾਇਸਪੋਰਾ ਦੇ ਅਪਣਾਏ ਮੁਲਕ ਵਿੱਚ ਸੰਬੰਧ ਨਿੱਘਰ ਹੋ ਸਕਦੇ ਹਨ। ਡਾਇਸਪੋਰਾ ਦੇ ਆਪਣੇ ਅਖਬਾਰ, ਰੇਡੀਓ, ਟੈਲੀਵਿਜ਼ਨ, ਜਿਵੇਂ ਆਪਣੇ ਵੀ ਆਏ ਹਨਾ, ਆਪਣੇ ਪੰਜਾਬੀਆਂ ਨੇ ਉੱਥੇ ਟੈਲੀਵਿਜ਼ਨ ਟੈਲੀਵਿਜ਼ਨ ਕਿੰਨਾ ਰੇਡੀਓ ਖੋਲ੍ਹੇ ਹੋਏ ਨੇ, ਸੋਸ਼ਲ ਮੀਡੀਆ ਗਰੁੱਪ ਨੇ ਉੱਥੇ ਉਹਨਾਂ ਦੇ ਅਲੱਗ-ਅਲੱਗ ਬਣੇ ਹੋਏ ਆ ਗਰੁੱਪਸ ਨਾ। ਜਿਵੇਂ ਕੱਲ੍ਹ ਵਿਸਾਖੀ ਸੀਗੀ ਤੇ ਸਾਰੇ ਜਿਹੜੇ ਉਹ ਔਨਲਾਈਨ ਚੈੱਕ ਕੀਤਾ ਹੋਣਾ ਨਾ ਕਿ ਕਿਵੇਂ ਉੱਥੋਂ ਵਿਸਾਖੀ ਮਨਾਈ ਗਈ, ਤਾਂ ਉਹ ਇੱਕ ਤਰ੍ਹਾਂ ਡਾਇਸਪੋਰਾ ਕ੍ਰੀਏਟ ਹੋਇਆ। ਹੁਣ ਇਹਨਾਂ 'ਚ ਫਰਕ ਵੀ ਹੈਗਾ ਡਾਇਸਪੋਰਾ ਤੇ ਪ੍ਰਵਾਸ ਦੇ ਵਿੱਚ। ਪ੍ਰਵਾਸ ਵਿੱਚ ਬਹੁਤੇ ਮੁਲਕਾਂ ਦੇ ਲੋਕ ਰਲੇ ਮਿਲੇ ਹੁੰਦੇ ਹਨ ਹਨਾ, ਉਹੀ ਮੈਂ ਪਹਿਲਾਂ ਐਗਜ਼ਾਮਪਲ ਨਾਲ ਦੱਸਤਾ। ਬਟ ਜਿਹੜਾ ਡਾਇਸਪੋਰਾ ਹੋਊਗਾ ਉਹਦੇ ਵਿੱਚ ਮੂਲ ਜਿਹੜਾ ਉਹਨਾਂ ਦਾ ਬੇਸ ਜਿਹੜਾ ਹੈ ਉਹ ਸੇਮ ਹੋਣਾ ਚਾਹੀਦਾ ਹੈ।
ਅੱਗੇ ਬਹੁ ਸੱਭਿਆਚਾਰਵਾਦ ਕਿ ਅੱਡ ਅੱਡ ਸੱਭਿਆਚਾਰਾਂ ਦੀ ਵਿਲੱਖਣ ਨੂੰ ਕਾਇਮ ਰੱਖਣ ਦੇ ਲਈ, ਮੰਨ ਲਓ ਹੁਣ ਆਪਾਂ ਇੰਡੀਆ ਦੀ ਗੱਲ ਕਰਦੇ ਹਾਂ ਤਾਂ ਆਪਾਂ ਕਹਿੰਦੇ ਹਾਂ ਇੰਡੀਆ is a country ਜਿਹਨੂੰ ਆਪਾਂ ਯੂਨਿਟੀ ਇਨ ਡਾਈਵਰਸਿਟੀ ਦੇ ਵਿੱਚ ਪਰਫਾਰਮ ਕਰਦੇ ਹਾਂ ਜੀ। ਇਹਦੇ ਵਿੱਚ ਅਲੱਗ-ਅਲੱਗ ਧਰਮਾਂ, ਜ਼ਾਤਾਂ ਅਤੇ ਸੱਭਿਆਚਾਰਾਂ ਦੇ ਲੋਕ ਰਹਿੰਦੇ, ਪਰ ਫਿਰ ਵੀ ਇਕੱਠੇ ਰਹਿੰਦੇ। ਤਾਂ ਉਹ ਇਸੇ ਤਰੀਕੇ ਨਾਲ ਸਾਡੇ ਕੋਲ ਟਾਈਟਲ ਹੈ, ਟਾਈਪ ਹੈ ਬਹੁ ਸੱਭਿਆਚਾਰਵਾਦ, ਕਿ ਅੱਡ ਅੱਡ ਸੱਭਿਆਚਾਰਾਂ ਦੀ ਵਿਲੱਖਣਤਾ ਨੂੰ ਕਾਇਮ ਰੱਖਣ ਨੂੰ ਵਧਾਉਣਾ, ਠੀਕ ਹੈ, ਉਹਨੂੰ ਆਪਾਂ ਬਹੁ ਸੱਭਿਆਚਾਰ ਕਹਿੰਦੇ ਹਾਂ ਕਿ ਜਿਹਦੇ ਵਿੱਚ ਅੱਡ ਅੱਡ ਸੱਭਿਆਚਾਰਾਂ ਦੇ ਕਲਚਰ ਜਿਹੜੇ ਲੋਕ ਆਪਸ ਦੇ ਵਿੱਚ ਬੜੇ ਸਦਭਾਵਨਾ ਦੇ ਨਾਲ ਰਹਿੰਦੇ, ਉਹਨੂੰ ਆਪਾਂ ਬਹੁ ਸੱਭਿਆਚਾਰਵਾਦ ਕਹਿੰਦੇ ਹਾਂ। ਹੁਣ ਬਹੁ ਸੱਭਿਆਚਾਰਵਾਦ ਦਾ ਸੰਬੰਧ ਸਮਾਨਤਾ ਦੇ ਮੁੱਦੇ ਨਾਲ ਹੁੰਦਾ ਹੈ। ਬਹੁ ਸੱਭਿਆਚਾਰ ਦੀ ਮੰਗ ਹੁੰਦੀ ਹੈ ਕਿ ਵਿਭਿੰਨ ਕੌਮਾਂ, ਬਰਾਦਰੀਆਂ ਇਹ ਇਕੱਠੇ ਰਹਿਣ, ਠੀਕ ਹੈ, ਉਹਨੂੰ ਆਪਾਂ ਬਹੁ ਸੱਭਿਆਚਾਰ ਕਹਿੰਦੇ। ਅੱਛਾ, ਇਹਦੇ 'ਚੋਂ ਜਿਹੜਾ U G C NET ਦੇ ਪੁਆਇੰਟ ਆਫ View ਦਾ ਮੈਂ ਗੱਲ ਕਰਾਂ ਕਿ ਆਪਾਂ ਇਹ ਟੌਪਿਕ ਤਾਂ ਪੜ੍ਹ ਰਹੇ ਹਾਂ, U G C NET ਦੇ ਵਿੱਚ ਜਿਹੜਾ ਟੌਪਿਕ ਹੈ ਨਾ, ਕਥਨ ਤੇ ਕਾਰਨ ਦੇ ਵਿੱਚ ਪੁੱਛਿਆ ਗਿਆ ਹੈ ਜੀ। ਕਥਨ ਤੇ ਕਾਰਨ ਦੇ ਵਿੱਚ ਇਸ ਚੀਜ਼ ਨੂੰ ਨੋਟ ਡਾਊਨ ਕਰ ਲਿਓ ਤੁਸੀਂ, ਕਿਉਂਕਿ ਸੌਖਾ ਹੋਊਗਾ, ਕਿਉਂਕਿ ਡਾਇਰੈਕਟਲੀ ਸਵਾਲ ਤਾਂ ਨਹੀਂ ਆਊਗਾ ਤੁਹਾਨੂੰ, ਜੇ ਆਇਆ ਤੇ ਥੋੜ੍ਹਾ ਜਿਹਾ ਟੇਢੇਪਨ ਦੇ ਨਾਲ ਸਵਾਲ ਪੁੱਛਣ ਦੀ ਚੇਸ਼ਟਾ ਕੀਤੀ ਜਾਊਗੀ ਰਾਈਟਰ ਵੱਲੋਂ, ਠੀਕ ਹੈ। ਹੁਣ ਵੇਖੋ, ਮੈਨੂੰ ਦੋ ਤਿੰਨ ਗੱਲਾਂ 'ਚ ਦੇਖੋ, ਕੰਸੈਪਟ ਨੂੰ ਸਮਝਿਆ ਕਰੋ, ਜਿਹੜਾ ਸਿਧਾਂਤ ਹੈ ਨਾ, ਸਿੱਧੀ ਜਿਹੀ ਗੱਲ, ਉਹਨੂੰ ਸਮਝੋ, ਉਹਦੇ ਨਾਲ ਰਿਲੇਟਡ ਫਿਰ ਜਿੰਨੇ ਮਰਜ਼ੀ ਸਵਾਲ ਆ ਜਾਣ ਨਾ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਜਦੋਂ ਮੈਨੂੰ ਕੰਸੈਪਟ ਇੱਕ ਵਾਰੀ ਕਲੀਅਰ ਹੋ ਗਿਆ। ਹੁਣ ਮੈਨੂੰ ਪਤਾ ਲੱਗ ਗਿਆ, ਐਗਜ਼ਾਮਪਲ ਕੈਨੇਡਾ, ਆਪਣੇ ਕਾਫੀ ਤੁਹਾਡੇ ਫਰੈਂਡ ਸਰਕਲ, ਤੁਹਾਡੇ ਬਹੁਤ ਸਾਰੇ ਇਹੋ ਜਿਹੇ ਯਾਰ ਦੋਸਤ ਹੋਣੇ ਜਿਹੜੇ ਇਸ ਲਾਈਨ ਦੇ ਵਿੱਚ, ਜਾਂ ਫਿਰ ਐਗਜ਼ਾਮਪਲ ਲੈ ਲਓ ਕਿ ਯੂਕੇ ਗਿਆ ਕੋਈ, ਕੈਨੇਡਾ ਗਿਆ ਕੋਈ, ਅਮਰੀਕਾ ਗਿਆ ਨਾ, ਉਹਨੂੰ ਕੋਰਿਲੇਟ ਕਰਕੇ ਪੜ੍ਹੋ। ਹੁਣ ਦੋ ਟੌਪਿਕ ਫਿਰ ਆ ਜਾਂਦੇ ਨੇ, ਸਭ ਕੈਟਾਗਰਾਈਜ਼ ਕੀਤੇ ਨੇ। ਹੁਣ ਇੱਕ ਹੁੰਦੀ ਸੰਵੇਦਨਾ, ਇੱਕ ਹੁੰਦੀ ਹੈ ਚੇਤਨਾ। ਸੰਵੇਦਨਾ ਸੰਵੇਦਨਾ ਦਾ ਵੈਸੇ ਮੈਂ ਇਨਫਾਰਮਲ ਮਤਲਬ ਦੱਸਾਂ ਕਿ ਜਦੋਂ ਆਪਾਂ ਕਿਸੇ ਚੀਜ਼ ਨੂੰ ਮਹਿਸੂਸ ਕਰਦੇ ਹਾਂ, ਫੀਲ ਕਰਦੇ ਹਾਂ। ਹੁਣ ਮੰਨ ਲਓ ਕਿ ਧੱਕਾ ਤੁਹਾਡੇ ਨਾਲ ਹੋਇਆ ਹੋਏ, ਜਾਂ ਸਰਤਾਜ ਬਾਈ ਦਾ ਗੀਤ ਹੈ ਜਿਹੜਾ ਨਿੱਕੀ ਜਿਹੀ ਕੁੜੀ, ਤਾਂ ਉਹ ਇਹਦਾ ਬਹੁਤ ਹੀ ਬੈਸਟ ਐਗਜ਼ਾਮਪਲ ਆ ਸੰਵੇਦਨਾ ਦਾ। ਆਪਾਂ ਕਹਿੰਦੇ ਜਿਹੜੇ ਕਵੀ ਹੁੰਦੇ ਬੜੇ ਹੀ ਸੰਵੇਦਨਸ਼ੀਲ ਹੁੰਦੇ ਆ। ਤਾਂ ਇਹਦਾ ਮਤਲਬ ਕੀ ਹੈ ਬੱਚਿਓ? ਸੰਵੇਦਨਸ਼ੀਲ ਦਾ ਮਤਲਬ ਹੋ ਗਿਆ ਕਿ ਕੋਈ ਵੀ ਹੈਪਨਿੰਗ ਮੇਰੇ ਸਾਹਮਣੇ ਹੋ ਰਹੀ ਹੈ, ਭਾਵੇਂ ਉਹ ਕਿਸੇ ਨਾਲ ਹੋ ਰਹੀ ਹੈ, ਬਟ ਮੇਰੇ ਸੈਂਸਸ ਇਤਨੇ ਐਕਟਿਵ ਨੇ, ਮੇਰੇ ਇਮੋਸ਼ਨਲ ਇੰਟੈਲੀਜੈਂਸ ਇੰਨੀ ਐਕਟਿਵ ਆ ਕਿ ਉਹ ਚੀਜ਼ ਮੈਂ ਆਪਣੇ ਤੇ ਅਨੁਭਵ ਕਰ ਲੈਣਾ, ਆਪਣੇ ਤੇ ਫੀਲ ਆਊਟ ਕਰੂੰਗਾ, ਤਾਂ ਉਹਨੂੰ ਮੈਂ ਕਹਿ ਦੂੰਗਾ ਸੰਵੇਦਨਾ। ਚੇਤਨਾ ਹੁੰਦਾ ਸਾਡਾ ਗਿਆਨ, ਸਾਡੀ ਨੌਲੇਜ, ਕਿਸੇ ਵਿਸ਼ੇ ਬਾਰੇ ਮੈਨੂੰ ਕਿੰਨਾ ਕੁ ਗਿਆਨ, ਫਿਰ ਉਹਦੇ ਅਕੋਰਡਿੰਗ ਮੇਰਾ ਉਹਦੇ ਨਾਲ ਮਾਈਂਡ ਸੈਟਅਪ ਡਿਵੈਲਪ ਹੋ ਜਾਂਦਾ ਨਾ। ਤਾਂ ਹੀ ਆਪਾਂ ਹਮੇਸ਼ਾ ਐਗਰੀ ਹੁੰਦੇ ਹਾਂ ਕਈਆਂ ਚੀਜ਼ਾਂ ਦੇ ਨਾਲ, ਕੁਛ ਚੀਜ਼ਾਂ ਸਾਨੂੰ ਸਹੀ ਲੱਗਦੀਆਂ, ਕੁਝ ਗਲਤ ਲੱਗਦੀਆਂ। ਕਿਉਂ? ਕਿਉਂਕਿ ਸਾਡੀ ਚੇਤਨਾ ਜਿਹੜੀ ਹੈ, ਜਿਹੜਾ ਚੇਤਨ ਮਨ ਹੈ, ਮੇਰੇ ਸਾਹਮਣੇ ਜੋ ਚੀਜ਼ਾਂ ਪਈਆਂ, ਜੋ ਗਿਆਨ ਹੈ, ਉਹਦੇ ਆਧਾਰ ਤੇ ਮੇਰਾ ਜਿਹੜਾ ਕੋਈ ਬਣਦਾ ਹੈ ਕਥਨ ਜਾਂ ਮੇਰਾ ਦਲੀਲ ਬਣਦੀ ਹੈ, ਉਹਨੂੰ ਮੈਂ ਚੇਤਨਾ ਕਹਿ ਸਕਦਾ, ਠੀਕ ਹੈ। ਪਰ ਟੈਕਨੀਕਲ ਜੇ ਆਪਾਂ ਇਸ ਪੰਜਾਬੀ ਲਿਟਰੇਚਰ ਦੀ ਲੈਂਗੁਏਜ ਗੱਲ ਕਰਦੇ ਹਾਂ ਤਾਂ ਸਾਹਿਤ ਦੇ ਵਿੱਚ ਤੁਹਾਨੂੰ ਪਤਾ ਹੈ ਸੰਵੇਦਨਾ ਹੁੰਦੀ ਹੈ, ਹਨਾ। ਔਰ ਸੰਵੇਦਨਾ ਪੰਜਾਬੀ ਸ਼ਬਦ, ਇਹਦਾ ਅਰਥ ਹੈ ਭਾਵਨਾ, ਅਹਿਸਾਸ, ਅੰਦਰੂਨੀ ਤਜਰਬਾ। ਇਹਨਾਂ ਸਾਰਿਆਂ ਨੂੰ ਆਪਾਂ ਕੀ ਕਹਿੰਦੇ ਹਾਂ? ਇਹਨੂੰ ਆਪਾਂ ਸੰਵੇਦਨਾ ਕਹਿੰਦੇ ਹਾਂ, ਹਨਾ। ਇਹ ਉਹ ਅਹਿਸਾਸ ਹੁੰਦੇ ਹਨ ਜਿਨ੍ਹਾਂ ਜੋ ਅਸੀਂ ਕਿਸੇ ਸਥਿਤੀ, ਵਾਤਾਵਰਨ ਜਾਂ ਹੋਰ ਲੋਕਾਂ ਨਾਲ ਸੰਬੰਧਿਤ ਤਜਰਬਿਆਂ ਤੋਂ ਪ੍ਰਾਪਤ ਕਰਦੇ ਹਾਂ। ਹੁਣ ਤੁਹਾਡੇ ਨਾਲ ਕੋਈ ਅਣਹੋਣੀ ਹੋਈ ਹੋਏ, ਪਰ ਤੁਸੀਂ ਜਦੋਂ ਸੁਣਾਓਗੇ ਤਾਂ ਮੇਰੇ ਲਈ ਉਹ ਇੱਕ ਤਰੀਕੇ ਨਾਲ ਝੰਜੋੜੂਗੀ ਮੈਨੂੰ, ਮੈਂ ਉਹਨੂੰ ਫੀਲ ਆਊਟ ਕਰੂੰਗਾ, ਉਹ ਚੀਜ਼ਾਂ ਆ ਗਈਆਂ ਨਾ। ਸੰਵੇਦਨਾ ਅਨੁਭਵ ਅਤੇ ਗਿਆਨ ਦੀ ਕਿਰਿਆ ਦਾ ਨਾਮ ਹੈ। ਸੰਵੇਦਨਸ਼ੀਲ ਵਿਚਾਰਾਂ ਨੂੰ ਸਮਝ ਕੇ ਮਨੁੱਖ ਬੌਧਿਕ ਤੌਰ 'ਤੇ ਤਰੱਕੀ ਕਰਦਾ ਹੈ। ਇਹ ਗੱਲਾਂ। ਹੁਣ ਚੇਤਨਾ ਕੀ ਹੈ? ਚੇਤਨਾ ਪੰਜਾਬੀ ਸ਼ਬਦ ਹੈ ਜੋ ਸੁਚੇਤ ਹੋਣ, ਸੂਝ, ਜਾਗਰੂਕਤਾ ਦਾ ਅਰਥ ਰੱਖਣ ਰੱਖਦਾ ਹੈ। ਚੇਤਨਾ ਸਾਡੀ ਅੰਦਰੂਨੀ ਹਾਲਤ ਵਿੱਚ ਹੈ ਜੋ ਅਸੀਂ ਆਪਣੇ ਆਸ-ਪਾਸ ਦੇ ਲੋਕਾਂ ਅਤੇ ਖੁਦ ਨਾਲ ਜੁ ਜੁੜੇ ਹੁੰਦੇ ਹਾਂ, ਉਹਦੇ ਬਾਰੇ ਸਾਡਾ ਜਿਹੜਾ ਇਨਫੋਰਮੇਸ਼ਨ, ਨੌਲੇਜ ਉਹ ਹੋਊਗੀ, ਉਹਨੂੰ ਆਪਾਂ ਚੇਤਨਾ ਕਹਿੰਦੇ ਹਾਂ। ਹੁਣ ਸੰਵੇਦਨਾ ਅਤੇ ਚੇਤਨਾ 'ਚ ਅੰਤਰ। ਸੰਵੇਦਨਾ ਦਾ ਸੰਬੰਧ ਸਾਡੀ ਅੰਦਰੂਨੀ ਭਾਵਨਾਵਾਂ, ਅਹਿਸਾਸਾਂ ਦੇ ਜਜ਼ਬਾਤਾਂ ਨਾਲ ਹੁੰਦਾ ਹੈ। ਇਸ ਨੂੰ ਅਸੀਂ ਕਿਸੇ ਸਥਿਤੀ ਜਾਂ ਵਾਤਾਵਰਨ ਵਿੱਚ ਮਿਸ਼ਰਤ ਅਨੁਭਵਾਂ ਦੇ ਤੌਰ 'ਤੇ ਮਹਿਸੂਸ ਕਰਦੇ ਹਾਂ। ਉਦਾਹਰਨ ਲਈ ਖੁਸ਼ੀ, ਦਰਦ, ਪਿਆਰ, ਅਹਿਸਾਸ ਨਾ, ਇਹ ਸਾਰੀਆਂ ਸਾਡੇ ਕੋਲ ਸੰਵੇਦਨਾਵਾਂ ਨੇ, ਇਮੋਸ਼ਨਸ ਨੇ। ਇਹ ਆਮ ਤੌਰ 'ਤੇ ਤਤ ਮੰਜ਼ਿਲ ਕਿਰਿਆ ਹੈ ਜੋ ਸਥਿਤੀ 'ਤੇ ਲਗਾਤਾਰ ਹੋ ਰਹੇ ਤਜਰਬਿਆਂ ਦੇ ਨਤੀਜੇ ਵਜੋਂ ਉਤਪੰਨ ਹੁੰਦੀ ਹੈ। ਹੁਣ ਜੇ ਮੇਰੇ ਸਾਹਮਣੇ ਕੋਈ ਇਹੋ ਜਿਹਾ ਟਰੈਜਿਕ ਮੂਮੈਂਟ ਹੋਣਾ ਹੀ ਨਹੀਂ ਆ, ਤਾਂ ਕਿਵੇਂ ਮੇਰੇ ਸਾਹਮਣੇ ਬਾਹਰ ਆਊਗੀ ਨਾ? ਮੈਨੂੰ ਤਾਂ ਪਤਾ ਹੀ ਨਹੀਂ ਵੀ ਫਿਰ ਸੰਵੇਦਨਾ ਹੋਊਗੀ ਕੀ। ਸੋ ਇਹਦੀ ਇੱਕ ਕੰਡੀਸ਼ਨ ਹੈ। ਪਰ ਚੇਤਨਾ, ਜਦੋਂ ਅਸੀਂ ਚੇਤਨਾ ਦੀ ਗੱਲ ਕਰਦੇ ਹਾਂ, ਚੇਤਨਾ ਮਨ ਦੀ ਉਹ ਸਥਿਤੀ ਹੈ ਜਦੋਂ ਅਸੀਂ ਸੂਝਵਾਨ ਹੁੰਦੇ ਹਾਂ, ਸਾਡੇ ਕੋਲ ਨੌਲੇਜ ਹੁੰਦੀ ਹੈ ਨਾ। ਇਹ ਸਾਡੇ ਆਪ ਨੂੰ ਸਮਝਣ ਅਤੇ ਆਪਣੇ ਮੌਜੂਦਾ ਅਨੁਭਵ 'ਤੇ ਵਿਚਾਰ ਕਰਨ ਦਾ ਸਮਾਂ। ਹੁਣ ਜੇ ਮੰਨ ਲਓ ਕਿ ਮੈਨੂੰ ਮੈਂ ਕੋਈ ਚੀਜ਼ ਨੂੰ ਸੰਵੇਦਨਸ਼ੀਲਤਾ ਦੇ ਨਾਲ ਮਹਿਸੂਸ ਕੀਤਾ, ਮਹਿਸੂਸ ਕਰਨ ਤੋਂ ਬਾਅਦ ਜਦੋਂ ਮੈਂ ਉਹਨੂੰ ਸੋਚਣਾ ਨਾ, ਰੀਅਲਾਈਜ਼ ਕਰਨਾ ਕਿ is it right or wrong, ਜਿਹੜਾ ਰਾਈਟ ਔਰ ਰੋਂਗ ਦਾ ਪ੍ਰੋਸੈਸ ਹੋਊਗਾ ਨਾ ਕਿ ਚੀਜ਼ ਨੂੰ ਫੀਲ ਕਰਨ ਤੋਂ ਬਾਅਦ, ਤਾਂ ਉਹਨੂੰ ਅਸੀਂ ਚੇਤਨਾ ਕਹਿੰਦੇ ਹਾਂ। ਉਹ ਜਿਹੜੀ ਨੌਲੇਜ ਆਊਗੀ ਮੈਥੋਂ। ਹੁਣ ਚੇਤਨਾ ਮਨੁੱਖੀ ਜੀਵਨ ਦਾ ਉਹ ਅੰਗ ਹੈ ਜੋ ਸਾਨੂੰ ਸੁਚੇਤ ਰੱਖਦਾ ਹੈ। ਉਹ ਪ੍ਰਕਿਰਿਆ ਹੈ ਜਿਸ ਨਾਲ ਅਸੀਂ ਆਪਣੇ ਵਿਚਾਰਾਂ ਅਤੇ ਕਰਮਾਂ ਦਾ ਵਿਸ਼ਲੇਸ਼ਣ ਕਰ ਸਕਦੇ ਹਾਂ ਨਾ। ਉਹੀ ਗੱਲ ਆ ਗਈ, ਜੋ ਚੀਜ਼ ਮੈਨੂੰ ਫੀਲ ਕੀਤਾ, that is ਸੰਵੇਦਨਸ਼ੀਲਤਾ। ਫੀਲ ਕਰਨ ਤੋਂ ਬਾਅਦ ਜਿਹੜਾ ਮੈਂ ਉੱਤੇ ਕਥਨ ਕਾਰਨ ਕਰੂੰਗਾ, ਜਿਹਦੇ ਤੋਂ ਮੈਂ ਉੱਥੇ ਐਨਾਲਿਸਿਸ ਕਰੂੰਗਾ, ਵਿਸ਼ਲੇਸ਼ਣ ਕਰੂੰਗਾ, ਉਹਨੂੰ ਮੈਂ ਕਹਿ ਤਾ ਚੇਤਨਾ। ਠੀਕ ਹੈ, ਚੇਤਨ ਮਨ ਹੈ ਨਾ, ਆਪਾਂ ਕਹਿੰਦੇ ਸਾਡਾ ਚੇਤਨ, ਅਵਚੇਤਨ, ਸਬਕੌਂਸ਼ੀਅਸ, ਕੌਂਸ਼ੀਅਸ, ਅਨਕੌਂਸ਼ੀਅਸ, ਉਹ ਚੀਜ਼ਾਂ ਆ ਜਾਂਦੀਆਂ। ਹੁਣ ਸੰਵੇਦਨਾ ਭਾਵਨਾਵਾਂ ਅਤੇ ਅਹਿਸਾਸਾਂ ਨੂੰ ਦਰਸਾਉਂਦੀ ਹੈ, ਪ੍ਰਤੀ ਪ੍ਰਤੀਕਿਰਿਆ ਮੂਲਕ ਹੁੰਦੀ ਹੈ। ਜਿੰਨਾ ਚਿਰ ਕੋਈ ਪ੍ਰਤੀਕਿਰਿਆ ਨਹੀਂ ਹੋਊਗੀ, ਉਨਾ ਚਿਰ ਆਪਣੇ 'ਚ ਕਿੱਦਾਂ ਸੰਵੇਦਨਾ ਆ ਜੂਗੀ? ਅਤੇ ਚੇਤਨਾ ਸੂਝ ਨੂੰ ਦਰਸਾਉਂਦੀ ਹੈ, ਜਿਹਦੇ ਵਿੱਚ ਅਸੀਂ ਆਪਣੇ ਆਸ-ਪਾਸ ਦੇ ਤਜਰਬਿਆਂ ਤੋਂ ਸਿੱਖਦੇ ਹਾਂ। ਇਹ ਬੇਸਿਕ ਜਿਹਾ ਟੌਪਿਕ ਸੀਗਾ। ਅੱਗੇ ਆਉਂਦਾ ਹੈ ਅਨੁਵਾਦ, ਟਰਾਂਸਲੇਸ਼ਨ ਜਿਹਨੂੰ ਆਪਾਂ ਕਹਿੰਦੇ ਹਾਂ। ਮਾਡਰਨ ਟਾਈਮ ਦੇ ਵਿੱਚ ਬੱਚਿਓ ਇਹੋ ਜਿਹੇ ਟੌਪਿਕ ਬਹੁਤ ਆਉਂਦੇ ਆ। ਨਿਊ ਐਜੂਕੇਸ਼ਨ ਪਾਲਿਸੀਜ਼ ਵਿੱਚ ਕੰਪਿਊਟਰੀਕਰਨ ਵਿਸ਼ਾ ਹੈ, ਤਕਨੀਕੀਕਰਨ, ਜਿਹੇ ਜਿਹੇ ਟੌਪਿਕ ਨੇ ਜਿਹੜੇ ਭਾਸ਼ਾ ਦੇ ਵਿੱਚ ਅੱਜ ਦੇ ਟਾਈਮ ਦੇ ਵਿੱਚ ਇਹ ਜਿਹੜੇ ਸਾਡੇ ਕੋਲ ਨਵੇਂ ਐਮਰਜਿੰਗ ਟੌਪਿਕ ਨੇ, ਇਹ ਲੈਂਗੁਏਜ ਦੇ ਵਿੱਚ ਆ ਰਹੇ ਨੇ। ਕਿਉਂਕਿ ਕਹਿੰਦੇ ਕਿ ਕੋਈ ਵੀ ਜਿਹੜੀ ਭਾਸ਼ਾ ਹੁੰਦੀ ਹੈ ਨਾ, ਅਗਰ ਸਮੇਂ ਦੇ ਹਾਣ ਦੀ ਹੋ ਕੇ ਚੱਲਦੀ ਆ ਤਾਂ ਉਹ ਜਿਉਂਦੀ ਰਹਿੰਦੀ ਆ। ਠੀਕ ਹੈ, ਸੋ ਅਨੁਵਾਦ ਜਿਹਨੂੰ ਆਪਾਂ ਟਰਾਂਸਲੇਸ਼ਨ ਕਹਿੰਦੇ ਹਾਂ, ਇੱਕ ਭਾਸ਼ਾ ਤੋਂ ਦੂਜੀ ਭਾਸ਼ਾ, ਜਿਹੜੀ ਇੱਕ ਭਾਸ਼ਾ ਦੀ ਲਿਖਤ ਆ ਉਹਨੂੰ ਦੂਜੀ ਭਾਸ਼ਾ ਦੇ ਵਿੱਚ ਹੂਬਹੂ ਬਦਲਣਾ।
ਜਾਂ ਸੱਭਿਆਚਾਰਕ ਪਰਿਪੇਖ ਵਿੱਚ ਸਮਝਿਆ ਜਾਣਾ ਕਿਸੇ ਭਾਸ਼ਾ ਨੂੰ ਉਹ ਦੂਜੇ ਸੱਭਿਆਚਾਰਕ ਪਰਿਪੇਖ ਦੇ ਵਿੱਚ, ਉਹਨੂੰ ਆਪਾਂ ਟਰਾਂਸਲੇਸ਼ਨ ਕਹਿੰਦੇ ਹਾਂ। ਹੁਣ ਆਹ ਸਾਰਾ ਫੈਕਚੁਅਲ ਡਾਟਾ ਹੈ ਕਿ ਲੈਟਿਨ ਸ਼ਬਦ ਤੋਂ ਬਣਿਆ ਜੀ ਟਰਾਂਸਲੇਸ਼ਨ, ਟਰਾਂਸਪਲੇਸ਼ਨ ਤੋਂ ਬਣਿਆ ਹੈ ਨਾ, ਇਹ ਚੀਜ਼ਾਂ। ਮਤਲਬ ਕਿ ਇਹ ਉਹ ਪ੍ਰੋਸੈਸ ਹੈ, ਇਹ ਉਹ ਕਾਰਜ ਹੈ ਜਿਹਦੇ ਰਾਹੀਂ ਵਿਚਾਰਾਂ ਜਾਂ ਅਰਥਾਂ ਨੂੰ ਦੂਜੀ ਜਗ੍ਹਾ 'ਤੇ ਲਿਜਾਇਆ ਜਾਂਦਾ ਹੈ, ਦੂਜੀ ਭਾਸ਼ਾ ਦੇ ਵਿੱਚ ਲਿਜਾਇਆ ਜਾਂਦਾ। ਹੁਣ ਇਹਦੇ ਟਾਈਪਸ ਕਾਫੀ ਤਰ੍ਹਾਂ ਦੇ ਹੁੰਦੇ, ਮੇਨਲੀ ਤਾਂ ਤਿੰਨ ਹੁੰਦੇ ਆ। ਸ਼ਬਦੀ ਅਨੁਵਾਦ ਦਾ ਮਤਲਬ ਜਦੋਂ ਲੈਟਰ ਟੂ ਲੈਟਰ ਆਪਾਂ ਟਰਾਂਸਲੇਸ਼ਨ ਕਿਸੇ ਚੀਜ਼ ਨੂੰ ਕਰਨਾ ਤਾਂ ਉਹਨੂੰ ਆਪਾਂ ਸ਼ਬਦੀ ਅਨੁਵਾਦ, ਇਨ ਬਿਨ, ਉਹਦੇ 'ਚ ਕੋਈ ਚੇਂਜਸ ਨਹੀਂ ਹੋਣਗੇ, ਕੋਈ ਆਪਣੀ ਇੰਪਰੋਵਾਈਜੇਸ਼ਨ ਨਹੀਂ ਹੋਊਗੀ, ਚੀਜ਼ ਨੂੰ ਐਜ਼ it is ਆਪਾਂ ਕਰ ਦੇਣਾ, ਉਹਨੂੰ ਸ਼ਬਦੂ ਅਨੁਵਾਦ ਕਹਿੰਦੇ ਆ। ਭਾਵ ਅਨੁਵਾਦ ਮਤਲਬ ਕਿ ਆਪਾਂ ਸੈਂਸ ਦੇਖਣੀ ਕਿ ਜਿਹੜਾ ਮੇਰਾ ਪੈਰਾਗ੍ਰਾਫ ਹੈ ਨਾ, ਉਹ ਸੈਂਸ ਕੀ ਕਹਿੰਦੀ ਹੈ। ਜਿਵੇਂ ਨਾਮ ਤੋਂ ਸਪਸ਼ਟ ਹੈ, ਇਹਦੇ ਵਿੱਚ ਆ ਜਾਂਦਾ ਹੈ ਕਿ ਧਿਆਨ ਨਾ ਦੇ ਕੇ ਭਾਵ ਅਰਥ, ਸ਼ਬਦਾਂ ਸ਼ੁਬਦਾਂ ਦਾ ਨਹੀਂ ਪਤਾ ਵੀ ਕਿਹੜੇ ਹੈਗੇ ਕਿਹੜੇ ਨਹੀਂ ਹੈਗੇ, ਉਹਦਾ ਉਹਦਾ ਮੀਨਿੰਗ, ਐਕਚੁਅਲ ਮੀਨਿੰਗ ਚੈੱਕ ਕਰੋ ਕਿ ਇਸ ਪੈਰਾਗ੍ਰਾਫ ਦਾ ਐਕਚੁਅਲ ਮੀਨਿੰਗ ਕੀ ਹੈ, ਮੀਨਿੰਗ ਨੂੰ ਡਿਸਕ੍ਰਾਈਬ ਕਰਨਾ ਆਪਾਂ ਅਦਰ ਲੈਂਗੁਏਜ ਦੇ ਵਿੱਚ। ਇਹਨੂੰ sense of free sense of sense ਜਾਂ ਫ੍ਰੀ ਟਰਾਂਸਲੇਸ਼ਨ ਵੀ ਕਹਿੰਦੇ ਹਾਂ। ਛਾਇਆ ਅਨੁਵਾਦ ਹੁੰਦਾ ਕਿ ਅਨੁਵਾਦਕ ਨੇ ਮੂਲ ਕ੍ਰਿਤ ਨੂੰ ਪੜ੍ਹ ਕੇ ਜੋ ਸਮਝਿਆ, ਅਨੁਭਵ ਕੀਤਾ, ਜਿਹੜਾ ਪ੍ਰਭਾਵ ਉਹਨੇ ਗਿਆਨ ਕੀਤਾ, ਉਹਨੂੰ ਆਪਾਂ ਛਾਇਆ ਅਨੁਵਾਦ ਦੇ ਕੈਟਾਗਰੀ ਦੇ ਵਿੱਚ ਰੱਖਦੇ ਹਾਂ। ਉਹਨੂੰ ਆਪਾਂ ਕੀ ਕਹਿੰਦੇ ਹਾਂ? ਛਾਇਆ ਅਨੁਵਾਦ ਦੇ ਬਾਕਸ ਦੇ ਵਿੱਚ ਰੱਖਦੇ ਹਾਂ। ਛਾਇਆ ਦਾ ਮਤਲਬ ਤੁਹਾਨੂੰ ਪਤਾ ਕੀ ਹੁੰਦਾ ਹੈ ਨਾ, ਤਾਂ ਉਹੀ ਚੀਜ਼ ਇੱਥੇ ਆ ਜਾਂਦੀ ਹੈ। ਔਰ ਜਿਹੜੀ ਅਸਿਸਟੈਂਟ ਪ੍ਰੋਫੈਸਰ ਦੀ ਤਿਆਰੀ ਕਰ ਰਿਹਾ, ਮੈਂ ਹੁਣੇ ਨੌ ਵਜੇ ਕਲਾਸ ਲਾ ਕੇ ਹਟਿਆ ਸੀ ਅਸਿਸਟੈਂਟ ਪ੍ਰੋਫੈਸਰ ਦੀ, ਤਾਂ ਉਹਦੇ 'ਚ ਮੈਂ ਚੀਜ਼ਾਂ ਦੱਸੀਆਂ ਸੀਗੀਆਂ, ਪ੍ਰੋਪਰਲੀ ਮੈਂਸ਼ਨ ਕੀਤੀਆਂ ਸੀਗੀਆਂ ਕਿ ਜੇ ਤੁਸੀਂ ਇਹ ਸਵਾਲ ਲਿਖਣਾ ਤਾਂ ਤੁਹਾਡੇ ਕੋਲ ਐਗਜ਼ਾਮਪਲਸ ਹੋਣੀਆਂ ਚਾਹੀਦੀਆਂ ਨੇ। ਜਿਵੇਂ ਗੌਰਕੀ ਦਾ ਮਾਂ ਨਾਵਲ ਹੈ, ਉਹ ਟਰਾਂਸਲੇਟਡ ਹੈ ਨਾ ਸਾਡੇ ਕੋਲ, ਗੁਰਬਖਸ਼ ਸਿੰਘ ਪ੍ਰੀਤਲੜੀ ਨੇ ਇੰਨਾ ਕੁਝ ਅਨੁਵਾਦ ਕਰਤਾ, ਮੰਟੋ ਦੀਆਂ ਕਹਾਣੀਆਂ, ਮੰਟੋ ਦਾ ਲਿਟਰੇਚਰ ਅਨੁਵਾਦ ਹੋ ਗਿਆ ਨਾ। ਕਿੰਨੇ ਕਿੰਨੇ ਗੁੱਡ ਰਾਈਟਿੰਗਸ ਨੇ ਜਿਹੜੀਆਂ ਅੱਜ ਸਾਨੂੰ ਟਰਾਂਸਲੇਟ ਹੋ ਕੇ ਮਿਲਦੀਆਂ ਨੇ। ਤਾਂ ਇਟਸ ਬੜਾ ਵਧੀਆ ਟੌਪਿਕ ਹੈ ਜਿਹਦੇ ਵਿੱਚ ਤੁਸੀਂ ਪ੍ਰੈਕਟੀਕਲ ਨੌਲੇਜ ਆਪਣੀ ਜਿਹੜੀ ਹੈ ਐਡ ਔਨ ਕਰ ਸਕਦੇ ਹੋ। ਅਸਿਸਟੈਂਟ ਪ੍ਰੋਫੈਸਰ ਹੈ ਜਿਨ੍ਹਾਂ ਨੇ ਸਵਾਲ ਲਿਖਣਾ ਹੈ, ਠੀਕ ਹੈ ਜੀ। ਹੁਣ ਇਹ ਹੋ ਗਿਆ ਛਾਇਆ ਅਨੁਵਾਦ, ਕਿਸੇ ਦੀ ਮੈਂ ਚੀਜ਼ ਉਸੇ ਸੰਸਕ੍ਰਿਤ ਚ ਪੜ੍ਹੀ ਹੈ, ਪੰਜਾਬੀ ਡਿਫਾਈਨ ਕਰਤੀ। ਮਸ਼ੀਨੀ ਅਨੁਵਾਦ ਸਿੰਪਲ ਜਿਹੀ ਗੱਲ ਹੈ ਕਿ ਦੋ ਭਾਸ਼ਾਵਾਂ ਨੂੰ ਜਾਂ ਇੱਕ ਕਿਸੇ ਇੱਕ ਭਾਸ਼ਾ ਨੂੰ ਦੂਜੀ ਭਾਸ਼ਾ ਟਰਾਂਸਲੇਟ ਕਰਨਾ, ਅਨੁਵਾਦ ਕਰਨਾ। ਇਹ ਮਸ਼ੀਨੀ ਅਨੁਵਾਦ ਦਾ ਮਤਲਬ ਹੋ ਜਾਂਦਾ ਕਿ ਆਪਾਂ ਪਾਰਟਿਕੂਲਰ ਸੌਫਟਵੇਅਰ ਯੂਜ਼ ਕਰ ਰਹੇ ਹਾਂ। ਜ਼ਿਆਦਾਤਰ ਅਸੀਂ ਅੱਜ ਕੱਲ੍ਹ ਪੰਜਾਬੀ ਟਾਈਪਿੰਗ ਹੋ ਗਿਆ, ਗੂਗਲ ਟਰਾਂਸਲੇਸ਼ਨ ਸਭ ਤੋਂ ਜ਼ਿਆਦਾ ਇੰਪੋਰਟੈਂਟ, ਇਹ ਯੂਜ਼ ਕਰਦੇ। ਨੈਕਸਟ ਹੈਗਾ ਵਿਆਖਿਆ ਅਨੁਵਾਦ। ਜਿਵੇਂ ਕਿ ਨਾਮ ਤੋਂ ਹੀ ਕਲੀਅਰ ਹੋ ਰਿਹਾ, ਵਿਆਖਿਆ ਦਾ ਮਤਲਬ ਕੀ ਹੁੰਦਾ? ਕਿਸੇ ਚੀਜ਼ ਬਾਰੇ ਦੱਸਣਾ, ਉਹਨੂੰ ਇਲੈਬੋਰੇਟ ਕਰਨਾ, ਉਹ ਕੀ ਹੋ ਗਿਆ ਸਾਡੇ ਕੋਲ? ਵਿਆਖਿਆ ਅਨੁਵਾਦ ਹੋ ਗਿਆ। ਹੁਣ ਵਿਆਖਿਆ ਅਨੁਵਾਦ ਦੇ ਵਿੱਚ ਸਾਡੇ ਕੋਲ ਜਿਹੜਾ ਮੇਨ ਚੀਜ਼ ਆਉਣਾ ਹੈ ਕਿ ਉਹਦੇ 'ਚ ਅਸੀਂ ਲੋੜੀਂਦੀਆਂ ਟਿੱਪਣੀਆਂ ਤੇ ਉਦਾਹਰਨਾਂ ਦੇ ਕੇ ਜਿਹੜਾ ਅਨੁਵਾਦਿਤ ਰਚਨਾ ਵਿੱਚ ਵਿਸਥਾਰ ਕੀਤਾ ਜਾਂਦਾ ਹੈ। ਜਿਹੜੀ ਟਰਾਂਸਲੇਸ਼ਨ ਰਾਈਟਿੰਗ ਆ, ਉਹਦੇ ਵਿੱਚ ਉਹਨੂੰ ਐਕਸਪੈਂਡ ਕੀਤਾ ਜਾਂਦਾ ਹੈ ਨਾ, ਜੋ ਜੋ ਸਾਨੂੰ ਲੱਗਦਾ ਹੈ ਕਿ ਨਹੀਂ, ਇਹਦੇ 'ਚ ਕਰਨਾ ਚਾਹੀਦਾ ਹੈ। ਤਾਂ ਸਰੋਤ ਭਾਸ਼ਾ ਰਚਨਾ ਨੂੰ ਲਕਸ਼ ਭਾਸ਼ਾ ਵਿੱਚ ਯੋਗ ਤੇ ਲੋੜੀਂਦੀਆਂ ਟਿੱਪਣੀਆਂ ਤੇ ਉਦਾਹਰਨਾਂ ਦੇ ਕੇ ਅਨੁਵਾਦ ਰਚਨਾ ਵਿੱਚ ਵਿਸਥਾਰ ਕੀਤਾ ਜਾਂਦਾ ਹੈ ਜੀ। ਠੀਕ ਹੈ। ਇਹਦੇ ਵਿੱਚ ਅਨੁਵਾਦਿਤ ਰਚਨਾ ਦਾ ਆਕਾਰ ਮੂਲ ਰਚਨਾ ਦੇ ਵਿਸ਼ਾ ਵਸਤੂ, ਲੇਖਕ ਦੇ ਵਿਚਾਰ, ਇਹਨਾਂ ਸਾਰਿਆਂ ਦਾ ਜਿਹੜਾ ਮੇਨ ਮੋਟਿਵ ਹੈ ਉਹਨੂੰ ਸੌਖਾ ਕਰਨਾ, ਸਰਲ ਕਰਨਾ, ਹੈ ਨਾ। ਤਾਂ ਉਹ ਹੁਣ ਸਾਰ ਅਨੁਵਾਦ ਕੀ ਹੁੰਦਾ ਕਿ ਮੇਰੇ ਕੋਲ ਮੰਨ ਲਓ ਹਜ਼ਾਰ ਪੇਜਾਂ ਦੀ ਹੈਗੀ ਹੈ ਰਾਈਟਿੰਗ ਅੰਗਰੇਜ਼ੀ ਦੀ, ਤਾਂ ਮੈਂ ਉਹਦਾ ਥੋੜ੍ਹਾ ਜਿਹਾ ਸਮਰੀ ਟਾਈਪ ਲਿਖ ਦਿੱਤਾ, ਠੀਕ ਹੈ। ਤਾਂ ਸਮਰੀ ਜਿਹੜੀ ਬਣੂਗੀ ਉਹਨੂੰ ਆਪਾਂ ਸਾਰ ਅਨੁਵਾਦ ਕਹਾਂਗੇ, ਠੀਕ ਹੈ। ਜਿਵੇਂ ਪ੍ਰਾਚੀਨ ਰਚਨਾਵਾਂ ਦਾ ਆਧੁਨਿਕ ਭਾਸ਼ਾਵਾਂ ਵਿੱਚ ਪੁਨਰ ਵਿਆਖਿਆਨ ਹੀ ਸਾਰ ਅਨੁਵਾਦ ਹੁੰਦਾ ਹੈ, ਠੀਕ ਹੈ। ਮਤਲਬ ਜਿਹੜੀਆਂ ਪੁਰਾਣੀਆਂ ਰਾਈਟਿੰਗ ਸੀਗੀਆਂ ਉਹਨਾਂ ਨੂੰ ਜਦੋਂ ਮੈਂ ਅੱਜ ਅਸੀਂ ਸੰਸਕ੍ਰਿਤ ਦੀਆਂ ਸੀਗੀਆਂ, ਪਾਲੀ ਪ੍ਰਾਕ੍ਰਿਤ ਸੀਗੇ, ਅੱਜ ਮਾਡਰਨ ਟਾਈਮ ਵਿੱਚ ਜਦੋਂ ਮੈਂ ਉਹਨਾਂ ਨੂੰ ਦੇਖਿਆ, ਸਾਂਭਿਆ, ਤਾਂ ਜਦੋਂ ਟਰਾਂਸਲੇਸ਼ਨ ਮੈਂ ਕੀਤੀ ਨਾ, ਤਾਂ ਉਹਨੂੰ ਮੈਂ ਸਾਰ ਅਨੁਵਾਦ ਕਹੂੰਗਾ, ਠੀਕ ਹੈ। ਅੱਗੇ ਹੁੰਦਾ ਹੈ ਰੂਪਾਂਤਰਨ ਅਨੁਵਾਦ। ਰੂਪਾਂਤਰਨ ਦਾ ਮਤਲਬ ਕੀ ਹੁੰਦਾ ਭਾਈ? ਬਦਲਣਾ, ਹੈ ਨਾ, ਭਾਵ ਰੂਪ ਬਦਲ ਦੇਣਾ। ਰੂਪਾਂਤਰਨ ਜਿਹੜਾ ਉਹਦਾ ਰੂਪ ਹੋਊਗਾ ਉਹਦੇ ਵਿੱਚ ਹੀ ਚੇਂਜਸ ਕਰ ਦੇਣੀ ਹੈ। ਮਤਲਬ ਸਰੋਤ ਭਾਸ਼ਾ ਮੰਨ ਲਓ ਮੈਥੋਂ ਹੈਗੀ ਅੰਗਰੇਜ਼ੀ, ਸਰੋਤ ਭਾਸ਼ਾ ਰਚਨਾ ਨੂੰ ਆਪਣੀ ਰੁਚੀ ਅਨੁਸਾਰ ਲਕਸ਼ ਭਾਸ਼ਾ ਦੇ ਵਸਤੂ ਯਥਾਰਥ, ਸਾਹਿਤ ਰੂਪ ਤੇ ਭਾਸ਼ਾਈ ਪ੍ਰਕਿਰਤੀ ਦੇ ਅਨੁਕੂਲ ਕਰ ਦੇਣਾ। ਹੁਣ ਮੰਨ ਲਓ ਕਿ ਕੋਈ ਵੀ ਕਿੱਸਾ ਕਾਵਿ ਦੇ ਵਿੱਚ ਕੋਈ ਕਿੱਸਾ ਸੀਗਾ, ਅੰਗਰੇਜ਼ੀ ਦਾ ਲਾ ਲਓ, ਈਰਾਨੀ ਇਬਰਾਨੀ ਦਾ ਲਾ ਲਓ ਨਾ, ਜਦੋਂ ਉਹਦੀ ਮੈਂ ਸਟੋਰੀ ਜਿਹੀ ਲੈ ਲਈ, ਪਰ ਆਪਣੇ ਸਾਨੂੰ ਪਤਾ ਪੰਜਾਬੀ ਉਹ ਮੈਂ ਆਪਣਾ ਜੂਲੀਆ ਲੈ ਲੂੰਗਾ, ਹੈ ਨਾ, ਕੋਈ ਹੋਰ ਇਹੋ ਜਿਹਾ ਨਾਂ ਲੈ ਲੂੰਗਾ, ਸਾਡੇ ਨਹੀਂ ਲੋਕ ਉਹਨੂੰ ਦੇਖਣਗੇ, ਲਾਈਕ ਕਰਨਗੇ। ਤਾਂ ਮੈਂ ਉਹਦਾ ਰੂਪ ਜਿਹਾ ਬਦਲਣਾ ਸ਼ੁਰੂ ਕਰਤਾ ਅਕੋਰਡਿੰਗ ਟੂ ਦਾ ਮਾਈ ਸੱਭਿਆਚਾਰ, ਅਕੋਰਡਿੰਗ ਟੂ ਜਿਹੋ ਜਿਹੇ ਕਲਚਰ 'ਚ ਮੈਂ ਰਹਿੰਦਾ ਨਾ, ਉਹ ਗੱਲਾਂ ਆ ਗਈਆਂ। ਹੁਣ ਹਾਲਾਂਕਿ ਜਿਹੜਾ ਹੀਰ ਰਾਂਝੇ ਆ ਚੀਜ਼ਾਂ ਸੀਗੀਆਂ, ਇਹ ਆਇਆ ਤੇ ਉਹ ਕਿੱਸਾ ਕਾ ਮਸਨਵੀ ਕਾਵਿ ਰੂਪ ਹੈ ਅਰਬੀ ਫਾਰਸੀ ਦਾ ਨਾ, ਆਪਣੇ ਵਾਲਿਆਂ ਨੇ ਕੀ ਥੋੜ੍ਹੇ ਜਿਹੀ ਇੰਪਰੋਵਾਈਜ਼ੇਸ਼ਨ ਕਰ ਦਿੱਤੀ, ਉਹ 'ਚ ਨਾਮ ਚੇਂਜ ਕਰਤੇ, ਇਹ ਕਰਤਾ, ਤਾਂ ਉਹ ਕੀ ਹੈ? ਰੂਪਾਂਤਰਨ ਅਨੁਵਾਦ ਹੈ ਬੇਸਿਕਲੀ। ਹੁਣ ਜਿਹੜਾ ਅਨੁਵਾਦ ਤਾਂ ਚਲੋ ਅਸੀਂ ਕਰਦੇ, ਪਰ ਅਨੁਵਾਦ ਦੇ ਟਾਈਮ ਤੁਹਾਨੂੰ ਵੀ ਪਤਾ ਜੇ ਤੁਸੀਂ ਗੂਗਲ ਟਰਾਂਸਲੇਟ ਕਰੋ ਤਾਂ ਤੁਸੀਂ ਬਹੁਤ ਸਾਨੂੰ ਟਾਈਮ ਵੇਸਟ ਵੀ ਹੁੰਦਾ, ਤਾਂ ਬਹੁਤ ਜਿਹੜੀਆਂ ਕਰੈਕਸ਼ਨਾਂ ਆਪ ਕਰਨੀਆਂ ਪੈਂਦੀਆਂ। ਉਹਨੂੰ ਕਈ ਵਾਰੀ ਹੁੰਦਾ ਕਿ ਯਾਰ ਆਪ ਹੀ ਕਰ ਲੈਂਦਾ ਵਧੀਆ ਸੀਗਾ, ਹੈ ਨਾ। ਤਾਂ ਉਹਦੇ ਦੌਰਾਨ ਤੁਹਾਨੂੰ ਕਿਹੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਣਾ? ਹੁਣ ਇੱਕ ਸ਼ਿਵ ਕੁਮਾਰ ਬਟਾਲਵੀ ਦੀ ਕਵਿਤਾ ਹੈ, ਉਹਨੂੰ ਬੱਚੋ ਜੇ ਅੰਗਰੇਜ਼ੀ ਟਰਾਂਸਲੇਸ਼ਨ ਕਰੋਗੇ ਤਾਂ ਕੀ ਕਰੋਗੇ ਉਹਦੇ? ਤਾਂ ਉਹਦੀਆਂ ਸਮੱਸਿਆ, ਸਭ ਤੋਂ ਪਹਿਲੀ ਸਮੱਸਿਆ ਆ ਕਿ ਜਾਂ ਫਿਰ ਮੇਨ ਮੇਨ ਪੁਆਇੰਟਸ ਲੈ ਲਓ ਕਿ ਭਾਵਨਾ ਅਤੇ ਜਜ਼ਬਾਤਾਂ ਨੂੰ ਬਰਕਰਾਰ ਰੱਖਣਾ ਜ਼ਰੂਰੀ ਹੁੰਦਾ।
ਉਹਦੇ ਵਿੱਚ ਸੰਗੀਤਾਤਮਕ ਅਤੇ ਛੰਦ ਦਾ ਲੇਖਾ ਜੋਖਾ ਹੋਣਾ ਜ਼ਰੂਰੀ ਹੈ। ਸੱਭਿਆਚਾਰਕ ਅਤੇ ਸੰਦਰਭਕ ਸਮੱਸਿਆਵਾਂ ਉਹ ਹੋਣੀਆਂ, ਜੋ ਚੀਜ਼ ਬਾਰੇ ਜ਼ਿਕਰ ਕੀਤਾ ਨਾ, ਉਹ ਉਹਦੇ 'ਚ ਹੋਣੀ ਚਾਹੀਦੀ। ਇਹ ਨਾ ਹੋਏ ਵੀ ਤੁਸੀਂ ਕੁਝ ਹੋਰ ਹੀ ਮੇਨ ਚੀਜ਼ਾਂ ਕੱਢ ਕੇ ਪਰਾਂ ਮਾਰੀਆਂ ਹੋਣ ਅਤੇ ਦੂਜੀਆਂ ਚੀਜ਼ਾਂ ਸਾਹਮਣੇ ਪੇਸ਼ ਕੀਤੀਆਂ ਹੋਣ, ਤਾਂ ਇਹ ਬਹੁਤ ਇਰਰੈਲੇਵੈਂਟ ਰਾਈਟਿੰਗ ਬਣੂਗੀ। ਲਗਾਤਾਰ ਸੰਬੰਧ ਅਤੇ ਪ੍ਰਤੀਕਾਂ ਦਾ ਅਨੁਵਾਦ ਹੋਣਾ ਚਾਹੀਦਾ ਹੈ। ਸ਼ਬਦਾਂ ਦੇ ਬਹੁ ਅਰਥ ਭਾਵ ਮਲਟੀ ਮੀਨਿੰਗਸ, ਕਹਿੰਦੇ ਕਵਿਤਾ ਵਿੱਚ ਕਈ ਵਾਰ ਇੱਕ ਹੀ ਸ਼ਬਦ ਦੇ ਭਿੰਨ ਭਿੰਨ ਸੰਦਰਭਾਂ ਵਿੱਚ ਅਰਥ ਹੁੰਦੇ ਹਨ ਅਤੇ ਇਹ ਸ਼ਬਦ ਖੇਡ ਕਵਿਤਾ ਦੀ ਗਹਿਰਾਈ ਨੂੰ ਵਧਾਉਂਦੀ ਹੈ, ਪਰ ਅਨੁਵਾਦਕ ਨੂੰ ਢੇਰ ਸਾਰੇ ਅਰਥਾਂ ਵਿੱਚੋਂ ਸਹੀ ਚੋਣ ਕਰਨੀ ਪੈਂਦੀ ਹੈ। ਇਹ ਬੜਾ ਮੇਨ ਇੰਪੋਰਟੈਂਟ ਹੁੰਦਾ। ਅੱਗੇ ਆ ਗਿਆ ਸਾਡੇ ਕੋਲ ਭਾਸ਼ਾ ਦੀ ਪ੍ਰਕਿਰਤਿਕ ਸੁੰਦਰਤਾ ਨੂੰ ਬਰਕਰਾਰ ਰੱਖਣਾ। ਹੁਣ ਜਿਹੜੀ ਸਾਡੀ ਮਾਂ ਬੋਲੀ ਹੈ ਨਾ, ਜੋ ਚੀਜ਼ਾਂ ਮੈਂ ਆਪਣੀ ਮਾਂ ਬੋਲੀ ਦੇ ਵਿੱਚ ਇਲੈਬੋਰੇਟ ਕਰ ਸਕਦਾ ਹਾਂ, ਦੱਸ ਸਕਦਾ ਹਾਂ, ਮੈਨੂੰ ਨਹੀਂ ਲੱਗਦਾ ਕਿ ਮੈਂ ਕਿਸੇ ਹੋਰ ਲੈਂਗੁਏਜ ਨੂੰ ਤਰਜੀਹ ਦੇ ਕੇ ਉਹਦੇ ਵਿੱਚ ਮੈਂ ਡਿਫਾਈਨ ਕਰਾਂ। It's not possible ਨਾ। ਸੋ ਜਿਹੜੀ ਗੱਲਾਂ ਅਸੀਂ ਆਪਣੀਆਂ ਮਾਂ ਬੋਲੀ ਵਿੱਚ ਕਹਿਣਾ, ਉਹ ਚੀਜ਼ਾਂ ਜਿਹੜੀਆਂ ਟਰਾਂਸਲੇਸ਼ਨ ਦੌਰਾਨ ਜਿਸ ਭਾਸ਼ਾ ਦੇ ਵਿੱਚ ਆਪਾਂ ਟਰਾਂਸਲੇਟ ਕਰ ਰਹੇ ਹਾਂ, ਉਹਦੇ ਵਿੱਚ ਵੀ ਬਰਕਰਾਰ ਰਹਿਣੀਆਂ ਜ਼ਰੂਰੀ ਹੈ। ਇਹ ਆ ਗਿਆ ਅਨੁਵਾਦ ਨਾਲ ਰਿਲੇਟਡ। ਅੱਗੇ ਆਉਂਦਾ ਅਨੁਵਾਦ ਅਤੇ ਮੀਡੀਆ ਦਾ ਆਪਸੀ ਕੀ ਸੰਬੰਧ ਹੈ। ਹੁਣ ਅਨੁਵਾਦ ਅਤੇ ਮੀਡੀਆ ਅੱਜ ਦੇ ਗਲੋਬਲ ਸੰਸਾਰ ਵਿੱਚ ਬਹੁਤ ਅਹਿਮ ਭੂਮਿਕਾ ਨਿਭਾ ਰਹੇ ਹਨ। ਮੀਡੀਆ ਦੁਨੀਆ ਭਰ ਵਿੱਚ ਵਪਾਰ ਰਹੀਆਂ ਵਾਪਰ ਰਹੀਆਂ ਘਟਨਾਵਾਂ, ਮਨੋਰੰਜਨ, ਇਹਨਾਂ ਸਾਰਿਆਂ ਬਾਰੇ ਦੱਸਦਾ। ਤਾਂ ਅਨੁਵਾਦ ਕੀ ਹੈ? ਬੇਸਿਕਲੀ ਟਰਾਂਸਲੇਸ਼ਨ ਹੈ। It's a more deal with formal way of communication that is called writing skills, ਹੈ ਨਾ। ਅਤੇ ਅਨੁਵਾਦ ਇਸ ਜਾਣਕਾਰੀ ਨੂੰ ਬਹੁਤ ਵੱਡੇ ਦਰਸ਼ਕ ਵਰਗ ਤੱਕ ਪਹੁੰਚਾਉਣ ਦਾ ਵਿੱਚ ਸਹਾਈ ਹੁੰਦਾ ਹੈ। ਮੀਡੀਆ ਸਾਨੂੰ ਪਤਾ ਲੱਗ ਗਿਆ, ਜੋ ਘਟਨਾਵਾਂ ਹੁੰਦੀਆਂ ਨੇ, ਮਨੋਰੰਜਨ, ਸੱਭਿਆਚਾਰ ਰੁਝਾਨ, ਇਹਨਾਂ ਸਾਰਿਆਂ ਦੀ ਜਾਣਕਾਰੀ ਜਿਹੜੀ ਲੋਕਾਂ ਤੱਕ ਪਹੁੰਚਾਉਂਦੀ, ਉਹਨੂੰ ਆਪਾਂ ਜਿਹੜਾ ਮੀਡੀਆ ਕਹਿੰਦੇ ਆ ਨਾ, ਮੀਡੀਅਮ ਹੁੰਦਾ। Basically it's a medium to share knowledge, ਹੈ ਨਾ, ਇਨਫੋਰਮੇਸ਼ਨ ਪਾਸ ਔਨ ਹੁੰਦੀ ਹੈ। ਹੁਣ ਗਲੋਬਲ ਪਹੁੰਚ ਅਨੁਵਾਦ ਮੀਡੀਆ ਦੇ, ਅਨੁਵਾਦ ਮਤਲਬ ਕਿ ਮੰਨ ਲਓ ਕਿ ਇੰਗਲਿਸ਼ ਦੀ ਕੋਈ ਚੀਜ਼ ਹੈ, ਥੱਲੇ ਸਬਟਾਈਟਲ ਆ ਗਿਆ ਜਾਂ ਟਰਾਂਸਲੇਸ਼ਨ ਹੋ ਗਈ, ਤਾਂ ਆਪਾਂ ਉਹਨੂੰ ਕਹਿ ਸਕਦੇ ਹਾਂ ਕਿ ਇਹ ਇੱਕ ਤਰ੍ਹਾਂ ਦਾ ਨਾ ਅਨੁਵਾਦ ਮੀਡੀਆ ਹੈ। ਹੁਣ ਗਲੋਬਲ ਪਹੁੰਚ, ਆਪਾਂ ਵੀ ਆਲ are like ਕਿ ਵਿਲੇਜ, ਗਲੋਬਲ ਵਿਲੇਜ ਦੇ ਰੂਪ ਦੇ ਵਿੱਚ ਕੰਸੀਡਰ ਹੋ ਰਹੀ ਹੈ ਸਾਰੇ ਪ੍ਰਿਥਵੀ ਨਾ ਵਿਸ਼ਵ ਪੱਧਰ 'ਤੇ। ਤਾਂ ਜਦੋਂ ਕੋਈ ਫਿਲਮ, ਡਾਕੂਮੈਂਟਰੀ ਜਾਂ ਨਿਊਜ਼ ਰਿਪੋਰਟ ਇੱਕ ਭਾਸ਼ਾ ਦੂਜੀ ਭਾਸ਼ਾ ਵਿੱਚ ਅਨੁਵਾਦ ਕੀਤੀ ਜਾਂਦੀ ਹੈ, ਤੇ ਇਹ ਜਿਹੜਾ ਸੰਦੇਸ਼ ਹੈ ਨਾ, ਇਹ ਵਿਸ਼ਵ ਭਰ ਤੱਕ ਪਹੁੰਚ ਜਾਂਦਾ ਹੈ। ਇਹਦਾ ਇਹ ਮਤਲਬ। ਅੱਗੇ ਅਜੋਕੇ ਸਮੇਂ ਵਿੱਚ ਸਟਰੀਮਿੰਗ ਪਲੇਟਫਾਰਮਾਂ ਜਿਵੇਂ ਕਿ ਨੈਟਫਲਿਕਸ, ਐਮਾਜ਼ੋਨ ਪ੍ਰਾਈਮ, ਇਹਨਾਂ ਨੇ ਅਨੁਵਾਦ ਦੀ ਅਹਿਮੀਅਤ ਨੂੰ ਵਧਾਇਆ ਹੈ ਅਤੇ ਇਹਨਾਂ ਦੇ ਜ਼ਰੀਏ ਜਿਹੜੇ ਆ ਕਈ ਲੋਕ ਕਈ ਭਾਸ਼ਾਵਾਂ ਵਿੱਚ ਚੀਜ਼ਾਂ ਨੂੰ ਜਾਂ ਤੱਥਾਂ ਨੂੰ, ਲਿਟਰੇਚਰ ਨੂੰ ਪੇਸ਼ ਕਰਦੇ ਨੇ। ਅੱਗੇ ਸੱਭਿਆਚਾਰਕ ਸਮਝ ਅਤੇ ਸੰਵੇਦਨਸ਼ੀਲਤਾ, ਫਿਰ ਮੇਨ ਚੀਜ਼ਾਂ ਇਹਦੇ 'ਚ ਆ ਜਾਂਦੀਆਂ ਨੇ।
ਮਲਟੀਮੀਡੀਆ ਦੇ ਵਿੱਚ। ਹੁਣ ਕਹਿੰਦਾ ਕਿ ਮੀਡੀਆ ਦੇ ਅਨੁਵਾਦ ਵਿੱਚ ਸਿਰਫ ਸ਼ਬਦਾਂ ਦੀ ਹੀ ਨਹੀਂ ਬਲਕਿ ਸੱਭਿਆਚਾਰਕ ਇਹਨਾਂ ਚੀਜ਼ਾਂ ਦੀ ਵੀ ਮਹੱਤਵਪੂਰਨ ਹੁੰਦੀ। ਹੁਣ ਮੰਨ ਲਓ ਇਹ ਨਾ ਹੋਵੇ ਕਿ ਅੰਗਰੇਜ਼ਾਂ ਦੀ ਕੋਈ ਚੀਜ਼ ਹੋਵੇ ਨਾ, ਜਾਂ ਪੰਜਾਬੀ ਦਾ ਕੋਈ ਕੰਸੈਪਟ ਹੋਵੇ ਅੰਗਰੇਜ਼ੀ 'ਚ ਹੋਵੇ ਤਾਂ ਮੈਂ ਉਹਨੂੰ ਪੰਜਾਬੀ 'ਚ ਕਨਵਰਟ ਕਰਨਾ ਹੋਵੇ ਤਾਂ ਪੂਰੇ ਨਾਮ ਨੂੰ ਵੀ ਚੇਂਜ ਹੋ ਜਾਂਦਾ, ਸਿਚੁਏਸ਼ਨ ਹੈ ਨਾ, ਉਹ ਰਾਜੇ ਦਾ ਮਹਿਲ ਜੇ ਹੋਏਗਾ ਤਾਂ ਉਹੀ ਹੋਣਾ ਚਾਹੀਦਾ। ਉਹ ਸਾਰੀਆਂ ਚੀਜ਼ਾਂ ਇੱਦਾਂ ਹੀ ਰਹਿਣੀਆਂ ਚਾਹੀਦੀਆਂ ਤਾਂ ਉਹਦੀ ਮੇਨ ਜਿਹੜੀ ਓਰੀਜਨੈਲਿਟੀ ਹੈ ਉਹ ਬਰਕਰਾਰ ਰਹੂਗੀ। ਖਬਰਾਂ ਅਤੇ ਜਾਣਕਾਰੀ ਦਾ ਅਨੁਵਾਦ। ਅਨੁਵਾਦ ਦੇ ਜ਼ਰੀਏ ਖਬਰਾਂ ਅਤੇ ਜਾਣਕਾਰੀ ਨੂੰ ਬਹੁਤ ਸਾਰੇ ਲੋਕਾਂ ਤੱਕ ਪਹੁੰਚਾਇਆ ਜਾ ਸਕਦਾ ਹੈ, ਜਿਸ ਨਾਲ ਲੋਕਾਂ ਨੂੰ ਵਿਸ਼ਵ ਪੱਧਰ ਦੀਆਂ ਘਟਨਾਵਾਂ ਅਤੇ ਮਹੱਤਵਪੂਰਨ ਮੁੱਦਿਆਂ ਦੀ ਜਾਣਕਾਰੀ ਜਿਹੜੀ ਮਿਲਦੀ ਹੈ। ਇਹ ਇੰਪੋਰਟੈਂਟ ਹੈ। ਕਿਉਂ ਜ਼ਰੂਰੀ ਕੀ ਹੈ, ਇਹਦੀ ਰੈਲੇਵੈਂਸੀ ਕੀ ਹੈ, ਕੀ ਲੋੜ ਹੈ ਸਾਨੂੰ ਇਹ ਸਾਰਾ ਕੁਝ ਕਰਨ ਦੀ ਨਾ। ਸੋ ਇਹ ਅੱਗੇ ਟੈਕਨੋਲੋਜੀ ਦਾ ਰੋਲ, ਸਮਾਜ, ਮੀਡੀਆ ਤੇ ਅਨੁਵਾਦ, ਇਹ ਸਾਰੇ ਅੱਜ ਕੱਲ੍ਹ ਦੇ ਜਿਹੜੇ ਸੋਸ਼ਲ ਮੀਡੀਆ ਪਲੇਟਫਾਰਮਸ ਉਹਨਾਂ ਦੀ ਗੱਲ ਕੀਤੀ ਗਈ ਹੈ। ਸੋ ਇਹ ਸੀਗਾ ਸਾਡਾ ਆਪਣਾ ਟੌਪਿਕ ਪ੍ਰਵਾਸ ਤੇ ਅਨੁਵਾਦ। ਜਿਹੜੇ ਅਸਿਸਟੈਂਟ ਪ੍ਰੋਫੈਸਰ ਦੀ ਤਿਆਰੀ ਕਰ ਰਹੇ ਆ ਭਾਈ, ਉਹ ਕੱਲ੍ਹ ਨੂੰ ਸਵਾਲ ਲਿਖ ਕੇ ਦਿਖਾਉਣਗੇ ਮੈਨੂੰ ਅਨੁਵਾਦ ਕਿੰਨੇ ਤਰ੍ਹਾਂ ਦਾ ਹੁੰਦਾ ਨਾ, ਤੇ ਅਨੁਵਾਦ ਦੇ ਸਮੇਂ ਕਿਹੜੀ ਕਿਹੜੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ। ਤਾਂ ਤੁਸੀਂ ਭਾਈ U G C NET ਵਾਲੇ ਜਿਹੜੇ ਵਿਦਿਆਰਥੀ ਆਪਾਂ ਨੂੰ ਦੇਖ ਰਹੇ ਆ ਆਨਲਾਈਨ, ਇਹੀ ਕਹਿਣਾ ਮੈਂ ਉਹਨਾਂ ਨੂੰ ਕਿ ਡੇਲੀ ਦਾ ਥੋੜ੍ਹਾ ਥੋੜ੍ਹਾ ਪੜ੍ਹਦੇ ਜਾਓ, ਠੀਕ ਹੈ। ਤੁਹਾਡੇ ਲਈ ਹੁਣ ਆਹ ਅਨੁਵਾਦ ਤੋਂ ਵਿੱਚੋਂ ਤੁਹਾਨੂੰ ਪਤਾ ਇੱਕ ਸਵਾਲ ਆਊਗਾ, ਤੁਹਾਨੂੰ ਪਤਾ ਪ੍ਰਵਾਸ ਦੇ ਵਿੱਚੋਂ ਇੱਕ ਸਵਾਲ ਆਉਣਾ, ਤਾਂ ਤੋਂ ਜ਼ਾਹਿਰ ਜਿਹੀ ਗੱਲ ਤੁਸੀਂ ਇੱਕ ਅੱਧਾ ਹਾਂਜੀ ਆਪਾਂ ਗੱਲ ਕਰ ਰਹੇ ਸੀਗੇ, ਸਾਨੂੰ ਪਤਾ ਜਦੋਂ ਕਿ ਇਹਦੇ ਵਿੱਚੋਂ ਪੇਪਰ ਆਉਣਾ ਤਾਂ ਆਪਾਂ ਜ਼ਾਹਿਰ ਜਿਹੀ ਗੱਲ ਹੈ ਇਹਨਾਂ ਚੋਂ ਇੱਕ ਕੁਐਸਚਨ ਅਨੁਵਾਦ 'ਚ ਬਣ ਜੂ, ਇੱਕ ਪ੍ਰਵਾਸ 'ਚ ਬਣੂਗਾ, ਤਾਂ ਦੋ ਕੁਐਸਚਨ ਹੱਲ ਕਰਨੇ ਉਹਨਾਂ 'ਚ ਵੀ ਜੇ ਕਥਨ ਤੇ ਕਾਰਨ ਦੇ ਵਿੱਚ ਬਣਦਾ ਹੁੰਦਾ ਇਹ ਸਵਾਲ। ਸੋ ਇਹਨਾਂ ਚੀਜ਼ਾਂ ਨੂੰ ਧਿਆਨ 'ਚ ਰੱਖੋ। ਕੱਲ੍ਹ ਆਪਾਂ ਪੜਾਂਗੇ ਖੋਜ ਬਾਰੇ, it's very very important. ਖੋਜ ਕੀ ਹੁੰਦੀ ਹੈ ਨਾ, ਪੰਜਾਬੀ ਖੋਜ ਬਾਰੇ ਪੜਾਂਗੇ ਤਾਂ ਇੰਪੋਰਟੈਂਟ ਨੇ। ਬਾਕੀ ਜਿਹੜੇ ਸਾਡਾ U G C NET ਦਾ ਜਿਹੜਾ ਬੈਚ ਲੈਣਾ ਚਾਹੁੰਦੇ ਆ, ਉਹਨਾਂ ਨੂੰ ਮੈਂ ਇਹੀ ਕਹੂੰਗਾ ਕਿ ਸਾਡਾ YouTube 'ਚ ਤੁਸੀਂ ਜਾ ਕੇ ਚੈਨਲ 'ਤੇ ਜਾ ਕੇ ਤੁਸੀਂ ਜਿਹੜਾ ਬੈਚ ਲੈ ਸਕਦੇ ਹੋ, ਉੱਤੇ ਨੰਬਰ ਦਿੱਤੇ ਹੋਣਗੇ, ਤੁਸੀਂ ਨੰਬਰ 'ਤੇ ਕਾਲ ਕਰ ਸਕਦੇ ਹੋ। ਔਰ ਸਾਡੀ ਐਪ ਵੀ ਹੈਗੀ ਹੈ ਜੀ Google Play Store 'ਤੇ, ਜਿਹੜੇ ਆਈਫੋਨ ਵਾਲੇ ਆ ਉਹਨਾਂ ਨੂੰ ਵੈਬਸਾਈਟ ਮਿਲ ਜੂਗੀ Google Play Store 'ਤੇ, ਤੁਸੀਂ ਡਾਊਨਲੋਡ ਕਰ ਸਕਦੇ ਹੋ ਪੰਜਾਬੀ ਤਾਲੀਮ, ਠੀਕ ਹੈ ਜੀ। ਸਾਡਾ ਜਿਹੜਾ ਪਹਿਲਾ ਇੰਸਟੀਟਿਊਸ਼ਨ ਹੈ ਜਿਹੜਾ ਤੁਹਾਨੂੰ U G C NET ਦੇ ਨੋਟਸ ਵੀ ਨਾਲ ਪ੍ਰੋਵਾਈਡ ਕਰ ਰਿਹਾ ਪ੍ਰਿੰਟਡ, ਠੀਕ ਹੈ ਜੀ।
ਇਹ ਗੱਲ ਨੂੰ ਧਿਆਨ 'ਚ ਰੱਖਿਆ ਜਾਏ, ਠੀਕ ਹੈ ਜੀ। ਬਾਕੀ ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਮਿਲਦੇ ਹਾਂ ਜੀ ਨੈਕਸਟ ਲੈਕਚਰ ਦੇ ਵਿੱਚ। Thank you ਜੀ। ਜੇ ਕਿਸੇ ਦਾ ਕੋਈ ਸਵਾਲ ਹੈ, ਤੁਸੀਂ ਮੈਨੂੰ ਵੌਇਸ ਮੈਸੇਜ ਕਰਕੇ ਭੇਜ ਸਕਦੇ ਹੋ, ਮੈਨੂੰ ਫੋਨ ਕਰ ਸਕਦੇ ਹੋ, ਠੀਕ ਹੈ ਜੀ। Thank you ਜੀ।